ਸੇਵਕ, ਪਹਿਲਾਂ ਮੈਨੂੰ ਇੱਕ ਗੱਲ ਦੱਸ, ਤੈਨੂੰ ਕੀ ਗੱਲ ਗੋਭੀ ਵਾਲੇ ਪਰੌਂਠੇ ਪਸੰਦ ਨਹੀਂ ਆਏ? ਮੈਂ ਤੇ ਇੰਨੇ ਚਾਅ ਨਾਲ ਬਣਾਏ ਸੀ ਤੇਰੀ ਪਸੰਦ ਦੇ। ਮੈਂ ਕਿਹਾ ਚੱਲ ਖੁਸ਼ ਹੋ ਕੇ ਖਾਂਦਾ ਵਾ ਤੇ ਅੱਜ ਘਰ ਆ ਤੇ ਮੈਂ ਬਣਾ ਦਿੰਨੀ ਆ ਅੱਜ ਗੋਭੀ ਵਾਲੇ ਪਰੌਂਠੇ।
ਨਹੀਂ ਨਹੀਂ ਮੰਮੀ, ਪਰੌਂਠੇ ਤੇ ਸਵਾਦ ਹੀ, ਵੈਸੇ ਹੀ ਅੱਜ ਮੂਡ ਜਿਹਾ ਨਹੀਂ ਹੈਗਾ, ਤਾਂ ਕਰਕੇ ਥੋੜੇ ਘੱਟ ਖਾਧੇ ਆ, ਦਿਲ ਨਹੀਂ ਕਰਨ ਡਿਆ ਅੱਜ।
ਮੂਡ ਤੇਰਾ ਮੈਂ ਨਾ 2 ਦਿਨ ਹੋ ਗਏ ਵੇਖਣ ਡਈ ਆ, ਤੂੰ ਰਾਤੀ ਵੀ ਬੜੀ ਲੇਟ ਆਇਆ ਹਾਂ। ਮੈਂ ਸਗੋਂ ਤੇਰੇ ਨਾਲ ਕੋਈ ਗੱਲ ਵੀ ਕਰਨੀ ਸੀਗੀ।
ਤੁਸੀਂ ਕਰੋ।
ਤੇ ਤੂੰ ਰਾਤੀ ਇੰਨੀ ਲੇਟ ਆਇਆ, ਕੀ ਗੱਲ? ਪਹਿਲਾਂ ਮੈਨੂੰ ਆਪਣੀ ਦੱਸ, ਤੂੰ ਰਾਤੀ ਕਿਉਂ ਲੇਟ ਆਇਆ ਇੰਨਾ?
ਵੈਸੇ ਹੀ ਰਾਤੀ ਕੰਮ ਇਹ ਉਹਦਾ ਕਰਕੇ ਲੇਟ ਹੋ ਗਿਆ।
ਤੇ ਚੁੱਪ ਚੁੱਪ ਕਿਉਂ ਇੰਨਾ ਰਹਿਣਾ? ਕੋਈ ਪ੍ਰੋਬਲਮ ਹੈ ਮੈਨੂੰ ਦੱਸ। ਤੈਨੂੰ ਮੇਰੇ ਤੋਂ ਕੋਈ ਪ੍ਰੋਬਲਮ ਹੈ ਤੇ ਮੈਂ ਚਲ ਜੰਨੀ ਆ।
ਮੰਮੀ, ਤੁਹਾਡੇ ਹੁੰਦੇ ਕਾਹਦੀ ਪ੍ਰੋਬਲਮ ਹੈ, ਦੱਸੋ ਮੈਨੂੰ? ਜਾਂ ਤੁਹਾਡੇ ਤੋਂ ਕੋਈ ਪ੍ਰੋਬਲਮ? ਕਿਸੇ ਤੋਂ ਮੈਨੂੰ ਕੋਈ ਦਿੱਕਤ ਨਹੀਂ ਹੈਗੀ। ਤੁਸੀਂ ਤਾਂ ਥੰਮ ਬਣ ਕੇ ਮੇਰੇ ਨਾਲ ਖਲੋਤੇ ਆ ਤੇ ਮੈਨੂੰ ਕਾਹਦੀ ਪਰਵਾਹ ਹੈ?
ਸਿਮਰਤ ਨੇ ਤੇ ਨਹੀਂ ਕੁਝ ਕਿਹਾ? ਉਹ ਵੀ ਕਹਿ ਜਾਂਦੀ ਨਾ, ਥੋੜੀ ਨਾਦਾਨ ਆ।
ਨਹੀਂ ਨਹੀਂ, ਉਹਨੇ ਕੀ ਕਹਿਣਾ।
ਵੇਖ ਲਾ, ਜੇ ਕੋਈ ਕੰਮਕਾਰ ਵੱਲੋਂ ਕੋਈ ਪਰੇਸ਼ਾਨੀ ਆ ਤੇ ਦੱਸ ਦੇ, ਅਸੀਂ ਤੇਰੇ ਨਾਲ ਆ। ਜਿੱਥੇ ਲੋੜ ਆ, ਪੈਸਿਆਂ ਦੀ ਲੋੜ ਤਾਂ ਵੀ ਦੱਸ।
ਮੰਮੀ, ਮੇਰੀ ਗੱਲ ਸੁਣੋ, ਕੰਮ ਕਾਰ ਵੱਲੋਂ ਕੋਈ ਟੈਨਸ਼ਨ ਨਹੀਂ ਆ। ਮੈਂ ਤੁਹਾਨੂੰ ਇੱਕ ਚੀਜ਼ ਉਦਾਂ ਵੀ ਕਹੀ ਸੀ ਵੀ ਜਿੱਥੇ ਮੇਰੇ ਮਾਂ ਪਿਓ ਆ ਨਾ, ਉਹ ਉਹਨਾਂ ਦੀ ਜਗ੍ਹਾ ਉੱਥੇ ਹੀ ਆ। ਪਤਾ ਨਹੀਂ ਉਹ ਕੀ ਕਰਦੇ ਫਿਰਦੇ, ਕੀ ਨਹੀਂ, ਮੇਰਾ ਸਾਥ ਨਹੀਂ। ਜਿੱਥੇ ਤੁਸੀਂ ਮੇਰਾ ਸਾਥ ਦਿੱਤਾ, ਉੱਥੇ ਕਿਸੇ ਨੇ ਨਹੀਂ ਸਾਥ ਦੇਣਾ। ਤੁਸੀਂ ਸਕਿਆਂ ਨੂੰ ਕਿਤੇ ਉੱਤੇ ਆ, ਤੁਹਾਨੂੰ ਵੀ ਪਤਾ ਮੈਂ ਮੰਮੀ ਤੋਂ ਕਿਤੇ ਵੱਧ ਕੇ ਤੁਹਾਡਾ ਕਰਦਾ।
ਚੱਲ ਪੁੱਤ, ਧੀਆਂ ਪੁੱਤਾਂ ਦਾ ਮਾਂ ਪਿਓ ਨੇ ਨਹੀਂ ਕਰਨਾ ਤੇ ਹੋਰ ਕਿਹਨੇ ਕਰਨਾ ਹੁੰਦਾ? ਕੋਈ ਨਹੀਂ, ਉਹਨਾਂ ਨੂੰ ਵੀ ਲੱਗ ਜੂਗੀ ਸਮਝ ਜਦੋਂ ਹੌਲੀ ਹੌਲੀ, ਤੈਨੂੰ ਪਤਾ ਉਹ ਪਿੰਡਾਂ ਦਾ ਹਿਸਾਬ ਥੋੜਾ ਹੋਰ ਹੁੰਦਾ ਵਾ, ਸ਼ਹਿਰਾਂ ਦਾ ਹੋਰ ਹੁੰਦਾ। ਅੱਛਾ, ਤੇ ਮੇਰੀ ਗੱਲ ਦੱਸ ਨਾ, ਤੁਸੀਂ ਮੈਨੂੰ ਦੱਸਣ ਦੇ, ਉਧਰੋਂ ਮੈਨੂੰ ਫੋਨ ਤੇ ਫੋਨ ਆਈ ਜਾਂਦੇ ਮੁੰਡੇ ਵਾਲਿਆਂ ਦੇ, ਉਹਨਾਂ ਵੱਲੋਂ ਤੇ ਹਾਂ ਵਾ?
ਇੱਧਰੋਂ ਵੀ ਹਾਂ ਹੀ ਆ ਵੈਸੇ, ਪਰ ਮੈਂ ਗੱਲ ਕੀਤੀ ਨਹੀਂ ਅਜੇ ਘਰਦਿਆਂ ਨਾਲ, ਉਦਾਂ ਦੀ ਮੇਰੀ ਗੱਲ ਨਹੀਂ ਹੋਈ ਚੰਗੀ ਤਰ੍ਹਾਂ।
ਤੇ ਇੱਕ ਵਾਰੀ ਕਰਕੇ ਗੱਲ ਨਾ ਤੇ ਫਿਰ ਮੈਨੂੰ ਦੱਸ, ਮੈਂ ਵੀ ਅੱਗੋਂ ਜਵਾਬ ਦੇਵਾਂ। ਉਹ ਤੇ ਕਹਿੰਦੇ ਸਾਨੂੰ ਤਰੀਕ ਦੱਸੋ ਵੀ ਕਿੱਦਣ ਬਰਾਤ ਲੈ ਕੇ ਆਈਏ।
ਕੋਈ
ਜੇ ਧੂਮ ਧੜੱਕੇ ਨਾਲ ਕਰਨਾ ਵਿਆਹ ਤਾਂ ਵੀ ਦੱਸ ਦੋ। ਜੇ ਕਹਿੰਦੇ ਹੋ ਚੁੰਨੀ ਚੜਾ ਕੇ, ਤੇ ਉਹ ਕਹਿੰਦੇ ਅਸੀਂ ਚੁੰਨੀ ਚੜਾ ਕੇ ਵੀ ਤਿਆਰ ਆ।
ਮੰਮੀ, ਧੂਮ ਧੜੱਕੇ ਨਾਲ ਕੀ ਕਰਨਾ? ਦੂਜਾ ਵਿਆਹ ਹੈਗਾ, ਕਾਹਦਾ ਧੂਮ ਧੜੱਕਾ ਕਰਾਂਗੇ ਆਪਾਂ?
ਚੱਲ ਕੋਈ ਨਹੀਂ, ਉਹ ਕਹਿੰਦੇ ਜਿੱਦਾਂ ਤੁਸੀਂ ਕਹੋਗੇ ਨਾ, ਅਸੀਂ ਤੁਹਾਡੇ ਨਾਲ ਸਹਿਮਤ ਆ। ਤੇ ਉਹ ਕਹਿੰਦੇ ਸਾਡੇ ਨਾਲ ਤਰੀਕ ਮਿੱਥੋ ਤੇ ਫਿਰ ਅਸੀਂ ਕੁੜੀ ਨੂੰ ਸ਼ਾਪਿੰਗ ਕਰਾਉਣ ਨਾਲ ਖੜਨਾ ਵਾ।
ਤਰੀਕ ਤੇ
ਉਹਦੀ ਪਸੰਦ ਦਾ ਕਹਿੰਦੇ ਸਮਾਨ ਬਣਾਉਣਾ ਸੀ ਕੁੜੀ ਦਾ।
ਤਰੀਕ ਤੇ ਤਾਂ ਮਿੱਥਾਂ ਨਾ ਜੇ ਮੈਂ ਗੱਲ ਕਰਕੇ ਪੁੱਛਦਾ ਇੱਕ ਵਾਰੀ ਮੈਂ ਇਹਨਾਂ ਨੂੰ ਵੀ ਕੀ ਕਰਨਾ ਕੀ ਨਹੀਂ, ਹਾਂ ਜਾਂ ਨਾ। ਵੈਸੇ ਤਾਂ ਮੈਨੂੰ ਲੱਗਦਾ ਹਾਂ ਹੀ ਹੋਣੀ ਆ, ਨਾ ਦੀ ਤਾਂ ਕੋਈ ਏਡੀ ਹੈ ਨਹੀਂ ਗੁੰਜਾਇਸ਼।
ਆਹੋ, ਸਭ ਕੁਛ ਤੇ ਹੈਗਾ ਵਾ, ਸੋਹਣਾ ਮੁੰਡਾ ਵਾ, ਸੋਹਣਾ ਪਰਿਵਾਰ ਆ, ਚੰਗੀ ਜਾਇਦਾਦ ਆ, ਸੋਹਣਾ ਕਮਾਉਂਦਾ, ਹੋਰ ਇਹਨਾਂ ਨੂੰ ਕੀ ਚਾਹੀਦਾ ਵਾ?
ਮੰਮੀ, ਤੁਹਾਨੂੰ ਨਹੀਂ ਲੱਗਦਾ ਵੀ ਗੱਲ ਇਹਨਾਂ ਨੂੰ ਮੇਰੇ ਨਾਲ ਕਰਨੀ ਚਾਹੀਦੀ?
ਚੱਲ ਪੁੱਤ, ਕੋਈ ਗੱਲ ਨਹੀਂ, ਉਹ ਆਕੜ ਕਰਦੇ ਤੇ ਤੂੰ ਕਰ ਲਾ ਗੱਲ। ਭਾਰ ਤੇ ਸਿਰੋਂ ਲਾਹੁਣਾ ਹੀ ਆ ਨਾ ਆਪਾਂ ਹੁਣ, ਭਾਰ ਥੋੜਾ ਬਾਹ ਛੱਡਣੀ ਕੁੜੀ।
ਕੋਈ ਨਹੀਂ, ਕਰਦਾ ਗੱਲ ਇੱਕ ਵਾਰੀ, ਉਹਨਾਂ ਦੇ ਖਾਨੇ ਗੱਲ ਪਾਉਣਾ, ਇਹਨਾਂ ਦਿਮਾਗ 'ਚ ਪਾਉਣਾ ਵੀ ਗਾੜੀ ਮੇਰੀ ਗੱਲ ਸੁਣੋ। ਜੇ ਉਹ ਕਹਿੰਦਾ ਆਂਦਾ ਮੇਰਾ ਮੁੰਡਾ, ਮੁੰਡਾ ਕਿਹੜਾ ਵੱਡਾ ਹੈ, 5 ਕੁ ਸਾਲਾਂ ਦਾ ਮੁੰਡਾ ਹੈ, ਜੇ ਸਾਂਭਣ ਵੱਲੋਂ ਕੋਈ ਗੱਲ ਆਵੇ।
ਕੀ ਪਤਾ ਇਹਨਾਂ ਨੂੰ।
ਆਹ ਤੇ ਇਹਦੀ ਤੇ ਸਗੋਂ ਕੁੜੀ ਜਵਾਨ ਹੋਈ ਪਈ ਆ ਤੇ ਉਹਦਾ ਤਾਂ ਮੁੰਡਾ ਨਿੱਕਾ ਜਿਹਾ ਭੋਰਾ ਜਿੰਨਾ ਜਵਾਕ ਆ, ਉਹਨੇ ਕੀ ਕਹਿਣਾ, ਰੋਟੀ ਆ ਦੋ ਟਾਈਮ ਦੇਣੀ ਤੇ ਸਕੂਲ ਘੱਲਣਾ ਉਹਨੂੰ, ਉੱਥੇ ਕੀ ਆ? ਸਾਰੀ ਦਿਹਾੜੀ ਤੇ ਨਿਆਣਿਆਂ ਦੀ ਸਕੂਲ 'ਚ ਲੰਘ ਜਾਂਦੀ, ਸਾਂਭਣਾ ਕੀ ਹੁੰਦਾ? ਕੱਪੜਾ ਲੀੜਾ ਧੁੱਪਿਆ ਦੇਣਾ ਤੇ ਰੋਟੀ ਪਾਣੀ ਟਾਈਮ ਨਾਲ ਦੇਣਾ, ਹੋਰ ਕੀ ਆ?
ਕੋਈ ਨਹੀਂ, ਮੈਂ ਕਰਦਾ ਗੱਲ ਇੱਕ ਵਾਰੀ ਇਹਨਾਂ ਨਾਲ।
ਨਾਲੇ ਬੱਚਾ ਹਜੇ ਛੋਟਾ ਵਾ, ਜਿਹੜਾ ਛੋਟਾ ਬੱਚਾ ਹੁੰਦਾ ਨਾ, ਉਹ ਛੇਤੀ ਦੂਜੇ ਬੰਦੇ ਨੂੰ ਨਾ, ਜਿਵੇਂ ਹੁਣ ਬੰਨਾ ਤੇ ਨੇ ਚਲੋ ਦੂਜੀ ਮਾਂ ਹੀ ਆ ਨਾ ਉਹਦੀ, ਛੇਤੀ ਅਪਣਾ ਲੈਂਦੇ ਨੇ। ਜਿਹੜਾ ਥੋੜਾ ਜਿਹਾ ਬੱਚਾ ਸਿਆਣਾ ਹੋ ਜਾਂਦਾ ਨਾ, ਉਹ ਅਪਣਾਉਣ ਲੱਗਾ ਟਾਈਮ ਲਾਉਂਦਾ ਵਾ। ਤੇ ਤੁਸੀਂ ਨਾ ਬਹੁਤਾ ਟਾਈਮ ਨਾ ਪਾਓਗੇ, 2-3 ਦਿਨ ਤੇ ਹੋ ਗਏ ਨੇ, ਪਰਸੋਂ ਦੇ ਮੈਨੂੰ ਫੋਨ ਆਉਂਦੇ ਨੇ। ਮੈਂ ਕੱਲ ਤੇਰੇ ਨਾਲ ਗੱਲ ਕਰਨੀ ਸੀ, ਰਾਤੀ ਤੂੰ ਲੇਟ ਬੜੀ ਆਇਆ, ਫਿਰ ਮੈਂ ਕੀਤੀ ਨਹੀਂ, ਮੈਂ ਚੱਲ ਥੱਕਿਆ ਟੁੱਟਿਆ ਆਇਆ। ਤੇ ਹੁਣ ਤੂੰ ਛੇਤੀ ਕਰ, ਬਹੁਤਾ ਟਾਈਮ ਨਾ ਪਾ, ਉਹਨਾਂ ਨਾਲ ਗੱਲ ਕਰ। ਇਹ ਤੋਂ ਪਹਿਲਾਂ ਕਿ ਮੈਨੂੰ ਦੁਬਾਰਾ ਫੋਨ ਆਵੇ, ਆਪਾਂ ਇੱਧਰੋਂ ਫੋਨ ਕਰਕੇ ਤੇ ਉਹਨਾਂ ਨੂੰ ਹਾਂ ਨਾ ਦਾ ਜੋ ਵੀ ਜਵਾਬ ਹੈ ਨਾ ਉਹ ਦਈਏ।
ਕੋਈ ਨਹੀਂ, ਉਹਨਾਂ ਦਾ ਫੋਨ ਆਉਣ ਤੋਂ ਪਹਿਲਾਂ ਮੈਂ ਗੱਲ ਕਰ ਲੈਣਾ। ਹਾਂ ਨਾ ਨਾ ਦੀ ਤੇ ਗੁੰਜਾਇਸ਼ ਨਹੀਂ ਹੈਗੀ, ਹਾਂ ਹੀ ਹੋਊਗੀ, ਇਹ ਮੈਂ ਤੁਹਾਨੂੰ ਦੱਸਤਾ। ਕੋਈ ਨਹੀਂ, ਮੈਂ ਗੱਲ ਕਰਦਾ ਇਹਨਾਂ ਨਾਲ ਇੱਕ ਵਾਰੀ।
ਚੱਲ ਕਰਕੇ ਤੇ ਦੱਸੀ ਫਿਰ ਮੈਨੂੰ। ਜਿੰਨੀ ਹੋ ਸਕੇ ਛੇਤੀ ਇਹਦਾ ਫਾਹ ਵੱਢੀਏ, ਬੈਠੀ ਸਿਰ ਤੇ ਚੜ ਕੇ।
ਮਾਵਾਂ ਧੀਆਂ ਵਾਹਵਾ ਮਿਲੀਆਂ ਹੀ ਐ ਕੰਮ ਕਰਨ ਨੂੰ। ਸਵੇਰੇ ਮੇਰੀ ਕੁੜੀ ਜਾਵੇ ਪਹਿਲਾਂ, ਉਹ ਵੀ ਵਿਚਾਰੀ ਨਾਲ ਕੰਮ ਕਰਕੇ ਜਾਵੇ। ਕਿੱਡੇ ਇਹਨਾਂ ਨੇ ਨਖਰੇ ਫੜੇ ਹੋਏ ਨੇ। ਚੱਲ ਮਨਾ।
ਗੱਲ ਸੁਣ ਮੇਰੀ।
ਤੂੰ ਵੀ ਸੁਣ ਲੈ ਮੇਰੀ ਗੱਲ। ਆ ਨਜ਼ਰ ਆਂਦਾ ਨਾ ਮੈਂ ਪੋਚਾ ਲਾਇਆ, ਕੱਪੜੇ ਧੋ ਕੇ ਵਿਹਲੀ ਹੋਈ ਆ ਤੇ ਉੱਤੇ ਪੈਰ ਦੀਆਂ ਪੈਲਾਂ ਪਾਤੀਆਂ ਹੀ ਸਾਰੀਆਂ।
ਤੇ ਕੀ ਗੱਲ, ਦੋਹਰੇ ਨਹੀਂ ਵੱਜਦਾ? ਦੋਹਰੇ ਪੋਚਾ ਵੱਜੂਗਾ, ਏਡੀ ਕੋਈ ਇਸ਼ੂ ਨਹੀਂ ਹੈ।
ਮਹਾਰਾਜ ਮਾਰ ਦਾਂਗੇ ਦੋਹਰੇ।
ਤਾਂ ਮੈਂ ਕਿਹਾ ਬਾਰਡਰ ਹੀ ਜਿਹੜਾ ਪਾਰ ਕਰਕੇ ਲੰਘਣਾ ਮੈਂ। ਮੰਮੀ ਕਿੱਥੇ ਹੈ?
ਤੇ ਮੰਮੀ ਇੱਥੇ ਹੈਗੇ ਨੇ, ਕੱਪੜੇ ਤੇ ਮੈਂ ਧੋਣੀ, ਤੈਨੂੰ ਪਤਾ ਤੇ ਹੈਗਾ ਵਾ।
ਆਵਾਜ਼ ਮਾਰ।
ਭਾਂਡੇ ਧੋਂਦੇ ਸੀ, ਗਏ ਹੁਣ ਕੋਠੇ।
ਆਵਾਜ਼ ਮਾਰ ਮੰਮੀ ਨੂੰ ਆਵਾਜ਼ ਮਾਰ, ਗੱਲ ਕਰਨੀ ਮੈਂ।
ਤੇ ਆਵਾਜ਼ ਦੇ ਲਾ ਪੌੜੀਆਂ ਚੋਂ, ਕੋਠੇ ਗਏ, ਕੱਪੜੇ ਸੁੱਕਣੇ ਪਾਣ ਗਏ ਨੇ, ਚਲ ਜਾ ਹਾਂ।
ਤਾਂ ਚੰਗਾ ਹੀ ਧੀ ਕੱਪੜੇ ਧੋ ਦਿੰਦੀ ਤੇ ਸੁੱਕਣੇ ਪਾ ਦਿੰਦੀ।
ਹਾਂ, ਤੇ ਮੈਂ ਹੀ ਸੁੱਕਣੇ ਪਾਣ ਚਲ ਜਾਵਾਂ।
ਤੇ ਤੂੰ ਨਹੀਂ ਜਾ ਸਕਦੀ? ਤੂੰ ਵੀ ਆ ਤੇ ਤੂੰ ਮੰਮੀ ਨੂੰ ਭੇਜ, ਗੱਲ ਕਰਨੀ ਕੋਈ ਜ਼ਰੂਰੀ ਤੁਹਾਡੇ ਨਾਲ।
ਤੇ ਸਿਮਰਤ ਨੂੰ ਕਹਿ ਦੇ ਹਾਂ ਕੱਪੜੇ ਸੁੱਕਣੇ ਪਾ ਲਿਆ ਕਰੇ।
ਤੈਨੂੰ ਪਤਾ ਨਹੀਂ ਉਹ ਬਿਮਾਰ ਹੈ ਕਿੰਨੇ ਦਿਨਾਂ ਦੀ।
ਹਜੇ ਤੱਕ ਉਹ ਠੀਕ ਹੀ ਨਹੀਂ ਹੋਈ, ਉਹ ਬਿਮਾਰ ਹੀ ਹੈ। ਹੈਂ? ਉਹਨੂੰ ਬੁਖਾਰ ਨੇ ਜੱਫੀ ਪਾ ਲਈ ਹੋਈ ਹੈ।
ਤੇਰੇ ਸਾਹਮਣੇ ਹੀ ਆ ਸਾਰਾ ਕੁਝ।
ਪਤਾ ਮੈਨੂੰ, ਜਾ ਦੇ ਦੇ ਨੀ ਆਵਾਜ਼।
ਐਵੇਂ ਅੱਖਾਂ ਨੀਵੀਆਂ ਕਰਕੇ ਗੱਲ ਕਰਿਆ ਕਰ ਮੇਰੇ ਨਾਲ।
ਆ ਮੰਮੀ, ਆ ਬੁਲਾਉਣ ਡਿਆ ਤੇਰਾ ਲਾਡਲਾ ਮੁੰਡਾ, ਆਇਆ ਥੱਲੇ। ਪਾ ਲੈ ਨੀ ਮੈਂ ਕੱਪੜੇ ਆਪੇ ਸੁੱਕਣੇ। ਲੱਗ ਗਈ ਹੋਣੀ ਗਵਾਂਢੀਆਂ ਦੇ ਨਾਲ ਗੱਲਾਂ। ਮਾਂ ਵੀ ਕਿਹੜੀ ਚੱਜ ਦੀ ਹੈ, ਹਟਦੀ ਨੀ। ਇਹਨੂੰ ਮੈਂ ਕਿਹਾ ਨਾ ਆਂਢ ਗੁਆਂਢ ਕਿਸੇ ਨੂੰ ਬੁਲਾ, ਇੱਥੇ ਕੋਈ ਚੱਜ ਦਾ ਨਹੀਂਗਾ, ਚੱਲੀਏ ਵਾਪਸ ਇੱਥੋਂ। ਆ ਮੰਮੀ, ਉਧਰ ਆਓ ਥੱਲੇ।
ਹਾਂ। ਕਿਉਂ, ਕੀ ਹੋਇਆ? ਕਦੀ ਤੂੰ ਆਨੀ ਕੱਪੜੇ ਪਾਇਆ, ਮਿੰਟਾਂ 'ਚ ਤੂੰ ਕਹਿੰਦੀ ਉਤਰਿਆ। ਤੈਨੂੰ ਪਤਾ ਏਡੀ ਛੇਤੀ ਮੇਰੇ ਕੋਲੋਂ ਹੁੰਦੇ ਸਾਰੇ ਕੰਮ, ਉਤਰਿਆ ਚੜਿਆ ਜਾਂਦਾ?
ਉਹ ਤੇਰਾ ਲਾਡਲਾ ਹੀ ਬੁਲਾਉਣ ਡਿਆ ਵਾ।
ਕਿਉਂ, ਕੀ ਹੋਇਆ?
ਕੀ ਪਤਾ ਉਹਨੂੰ ਕੀ ਚਾਹੀਦਾ ਹੈਗਾ, ਪੁੱਛ ਲਾ। ਰੋਟੀ ਤਾਂ ਖਵਾਤੀ ਉਹਦੀ ਸੱਸ ਨੇ। ਧੋਤੇ ਮੈਂ ਸਾਰੇ ਕੱਪੜੇ ਆ ਰਹਿ ਗਏ ਜਿਹੜੇ ਬਾਕੀ ਦੇ, ਉਹ ਮੈਂ ਪਾ ਲੈਣੀ ਸੁੱਕਣੇ। ਜਾ। ਕਹਿੰਦਾ ਮੇਰੀ ਵਹੁਟੀ ਨੂੰ ਨਹੀਂ ਕੋਈ ਕੰਮ ਕਹਿਣਾ, ਬਿਮਾਰ ਹੈ। ਮੈਂ ਕਿਹਾ ਬਿਮਾਰੀ ਨੇ ਉਹਨੂੰ ਜੱਫਾ ਪਾਇਆ ਹਨਾ ਬਹੁਤਾ ਹੀ ਬੁਖਾਰ ਨੇ।
ਆਹ, ਮਾਂ ਜੀ ਬੈਠੀ ਆ ਕੇ ਤੇ।
ਆ ਸਿਆਪਾ ਹੀ ਨੂੰ ਨਾ। ਜਾ ਚੱਲ ਜਾ, ਗੱਲ ਸੁਣ ਲੈ, ਮੈਂ ਕੱਪੜੇ ਸੁੱਕਣੇ ਪਾ ਲੈਣੀ।
ਕੀ ਪਤਾ ਇਹਨੇ ਕਹਿਣਾ ਹੁਣ ਮੈਨੂੰ। ਹਾਂ ਬੋਲ ਸੇਵਕ, ਕਾਹਦੇ ਲਈ ਬੁਲਾਇਆ ਈ?
ਰਿਸ਼ਤਾ ਆਇਆ ਜਿਹੜਾ, ਉਹਦੇ ਬਾਰੇ ਕੀ ਸੋਚਿਆ ਜੇ? ਇਹੋ ਜਿਹਾ ਰਿਸ਼ਤਾ ਬਾਰ-ਬਾਰ ਨਹੀਂ ਹੁੰਦਾ, ਘਰ ਚੱਲ ਕੇ ਆਪ ਆਇਆ। ਸੋਹਣਾ ਮੁੰਡਾ ਆ, ਵਧੀਆ ਜਾਇਦਾਦ ਆ, ਸਾਰਾ ਕੁਝ ਉਹਦੇ ਕੋਲ ਆ।
ਪੁੱਤ ਮੈਂ ਮੰਨਦੀ ਆ ਘਰ ਚੱਲ ਕੇ ਆਇਆ, ਜੇ ਮੁੰਡਾ ਸੋਹਣਾ ਤੇ ਮੇਰੀ ਕਿਹੜੀ ਧੀ ਮਾੜੀ ਆ, ਮੇਰੀ ਧੀ ਵੀ ਸੋਹਣੀ ਸੁਨੱਖੀ ਆ, ਬਥੇਰੇ ਰਿਸ਼ਤੇ ਆਉਣੇ ਆ।
ਬਥੇਰੇ। ਮੰਮੀ ਮੇਰੀ ਸੁਣੋ ਗੱਲ, ਇਹੋ ਜਿਹਾ ਰਿਸ਼ਤਾ ਨਹੀਂ ਮੁੜ ਕੇ ਮਿਲਦਾ। ਮੇਰੇ ਸਹੁਰੇ ਰਿਸ਼ਤਾ ਕਰਾਉਂਦੇ, ਕੀ ਗੱਲ ਮਾੜਾ ਕਰਾਉਣਗੇ? ਦੱਸੋ ਮੈਨੂੰ।
ਮਾੜਾ ਤੇ ਨਹੀਂ ਕਰਾਉਣਗੇ, ਪਰ ਇੰਨੀ ਜਲਦਬਾਜ਼ੀ ਚ ਸੇਵਕ ਅੱਗੇ ਕੀਤਾ ਤੇ ਕੀ ਖੱਟਿਆ, ਤੇ ਕਾਹਲੀ ਏਡੀ ਕਾਹਦੀ ਪੁੱਤ?
ਪਹਿਲਾ ਰਿਸ਼ਤਾ ਤੁਸੀਂ ਕਰਾਇਆ ਸੀ ਤੇ ਕੀ ਮਿਲਿਆ ਉਹਨੂੰ? ਹੁਣ ਮੇਰੇ ਸਹੁਰੇ ਕਰਾਉਣ ਡੇ ਆ। ਇਹ ਗੱਲ ਰਿਸ਼ਤਿਆਂ ਦੀ ਕਹਿੰਦੇ ਨਾ ਵੀ ਆ ਕੇ ਜੀ ਅੱਗੇ ਰਿਸ਼ਤੇ ਹੋਣੇ, ਕੁਆਰੀ ਨਹੀਂ ਹੈਗੀ, ਡਿਵੋਰਸ ਆ, ਬੱਚੀ ਆ ਉਹਦੀ ਇੱਕ। ਜੇ ਕੁਆਰੀ ਹੋਵੇ ਤਾਂ ਮੰਨ ਵੀ ਲਵਾਂ, ਰਿਸ਼ਤੇ ਰੁਸ਼ਤੇ ਨਹੀਂ ਹੋਣੇ। ਜੇ ਕੋਈ ਰਿਸ਼ਤਾ ਹੈ ਤੇ ਚੁੱਪ ਕਰਕੇ ਕਰ ਲਓ। ਮੇਰੇ ਸਹੁਰਿਆਂ ਮਾੜਾ ਰਿਸ਼ਤਾ ਕਰਾਉਣਾ ਹੈ? ਜਿਨ੍ਹਾਂ ਨੇ ਧੀ ਦਿੱਤੀ ਆ ਨਾ, ਉਹ ਅਗਲੇ ਦੀ ਧੀ ਦਾ ਮਾੜਾ ਨਹੀਂ ਸੋਚਣਗੇ, ਚੰਗਾ ਹੀ ਸੋਚਿਆ ਉਹਨਾਂ, ਤਾਂ ਕਰਕੇ ਰਿਸ਼ਤਾ ਡੇ ਕਰਾਉਣ।
ਅੰਜੂ ਨੇ ਨਹੀਂ ਉਹ ਮੰਨਣਾ, ਨਾ ਉਹ ਮੰਨਦੀ ਆ।
ਕਿਹੜੀ ਗੱਲੋਂ? ਕੋਈ ਵਜ੍ਹਾ ਨਾ ਮੰਨਣ ਵਾਲੀ? ਰਿਸ਼ਤਾ ਤੇ ਨਾ ਕਰਨ ਵਾਲਾ ਹੈ ਹੀ ਨਹੀਂ ਆ। ਅਗਲਿਆਂ ਨੇ ਇੰਨੀ ਗੱਲ ਕਹੀ ਆ ਵੀ ਇਹਦੀ ਕੁੜੀ ਦੇ ਨਾਂ ਤੇ ਵੀ ਕੁਝ ਲਾ ਦਾਂਗੇ, ਤੇ ਹੋਰ ਕੀ ਚਾਹੀਦਾ ਇਹਨੂੰ?
ਤੇ ਅਗਲੇ ਦਾ ਵੀ ਤੇ ਮੁੰਡਾ ਹੈਗਾ ਨਾ, ਕੁੜੀ ਦਾ।
ਤੇ ਕੀ ਯਾਰ ਮੇਰੀ ਗੱਲ ਸੁਣੋ, ਅਗਲੇ ਦਾ ਮੁੰਡਾ ਹੈਗਾ, ਇਹਦੀ ਵੀ ਤੇ ਧੀ ਹੈਗੀ ਆ। ਦੱਸੋ ਕੁਆਰੀ ਨਹੀਂ ਆ ਇਹ? ਤੁਹਾਨੂੰ ਬਸ ਮੂੰਹ ਤੇ ਨਾ ਹਾਂ ਜੀ ਕੰਮ ਕਰਨਾ ਨਾ। ਮੇਰਾ ਤੇ ਕੀਤਾ ਕੰਮ ਤੁਹਾਨੂੰ ਉਹ ਹੀ ਨਹੀਂ ਚੰਗਾ ਲੱਗਦਾ। ਰਹੀ ਗੱਲ ਮੇਰੇ ਸਹੁਰਿਆਂ ਦੀ, ਤੁਹਾਨੂੰ ਤੇ ਉਹ ਹੀ ਨਹੀਂ ਪਸੰਦ ਜਿੱਥੋਂ ਤੱਕ ਮੈਨੂੰ ਲੱਗਦਾ।
ਤੂੰ ਤਾਂ ਬੜਾ ਬੋਲਣ ਲੱਗ ਪਿਆ ਸੇਵਕ।
ਬੜਾ ਨਹੀਂ ਬੋਲਣ ਲੱਗ ਪਿਆ, ਉਹਨਾਂ ਕੋ ਮਾੜਾ ਨਹੀਂ ਸੋਚਿਆ।
ਹਾਂ।
ਝੱਟ ਦੇਣੀ ਆਖੀ ਜੀ ਮੇਰੀ ਕੁੜੀ ਨੇ ਨਾ ਕਰਤੀ। ਵਜ੍ਹਾ ਕੋਈ ਦੱਸੋ ਮੇਰੇ ਗਾੜੀ, ਵਜ੍ਹਾ ਰੱਖੋ ਤੇ ਮੈਂ ਮੰਨਾਂ। ਨਾ ਕਰਨ ਵਾਲੀ ਕੋਈ ਵਜ੍ਹਾ ਹੈਗੀ ਆ?
ਸੇਵਕ, ਉਹ ਨਾ ਪਿੰਡ ਪੁੱਤ ਵਿਆਹ ਨਹੀਂ ਕਰਾਉਣਾ ਚਾਹੁੰਦੀ।
ਕਿਉਂ, ਪਿੰਡ ਕੀ ਆ?
ਇਹ ਹੁਣ ਉਹਦੀ ਮਰਜ਼ੀ ਆ।
ਹਾਂ, ਉਹਦੀ ਮਰਜ਼ੀ, ਹਰੇਕ ਗੱਲ ਤੋਂ ਉਹਦੀ ਮਰਜ਼ੀ। ਅੱਗੇ ਸ਼ਹਿਰ ਚ ਕਰ ਕੇ ਇਹਨੇ ਕੀ ਸੁੱਖ ਪਾ ਲਿਆ? ਕਿੱਡੀ ਕੁ ਜਾਇਦਾਦ ਮਿਲ ਗਈ ਇਹਨੂੰ? ਕਿੰਨੇ ਕੁ ਉੱਥੋਂ ਕੀ ਕਹਿੰਦੇ ਹੁੰਦੇ ਵੀ ਸੋਨਾ ਗਹਿਣਾ ਲੈ ਕੇ ਆਈ ਸਾਡੇ ਕੋਲ।
ਚੱਲ ਤੂੰ ਪਿਛਲੀਆਂ ਗੱਲਾਂ ਹੁਣ ਛੱਡ।
ਅੱਛਾ, ਪਿਛਲੀਆਂ ਗੱਲਾਂ ਮੈਂ ਛੱਡਾਂ, ਅਗਲੀਆਂ ਗੱਲਾਂ ਵੱਲ ਵੀ ਧਿਆਨ ਦਿਓ ਨਾ। ਰਿਸ਼ਤਾ ਮਾੜਾ ਨਹੀਂ ਆ। ਪਿੰਡ 'ਚ ਕੀ ਗੱਲ ਹੈ? ਪਿੰਡ 'ਚ ਨਹੀਂ ਜੰਮੀ ਪਲੀ ਐ? ਇੱਥੇ ਸ਼ਹਿਰ 'ਚ ਆ ਕੇ ਜ਼ਿਆਦਾ ਉਹ ਬਣ ਗਈ ਮਾਡਰਨ। ਚੰਗਾ ਭਲਾ ਰਿਸ਼ਤਾ ਆਉਂਦਾ, ਬਸ ਉਹ ਗੱਲ ਵੀ ਲੱਤ ਮਾਰ ਕੇ। ਹਾਂ, ਇਹ ਉਹ ਗੱਲ ਹੋ ਗਈ। ਜਾਂ ਤੇ ਨਾ ਮੈਨੂੰ ਲਿਖ ਕੇ ਦੇ ਦੇ ਵੀ ਮੈਂ ਸਾਰੀ ਜ਼ਿੰਦਗੀ ਵਿਆਹ ਨਹੀਂ ਕਰਾਉਣਾ। ਵਿਆਹ ਵੀ ਕਰਾਉਣਾ ਹੈ, ਖੇਖਣ ਵੀ ਕਰਨੇ ਆ।
ਪੁੱਤ ਧੀਆਂ ਤੇ ਰਾਜੇ ਰਾਣੀਆਂ ਨਹੀਂ ਰੱਖੀਆਂ ਤੇ ਅਸੀਂ ਕਿੱਥੋਂ ਰੱਖਣੀਆਂ?
ਹਾਂ ਤੇ ਫਿਰ ਮਾੜਾ ਨਹੀਂ ਹੈ, ਹੋਰ ਇਹਨੂੰ ਕਿੱਡਾ ਐਮੀ ਵਿਰਕ ਚਾਹੀਦਾ? ਦੱਸੋ ਮੈਨੂੰ।
ਮੈਂ ਇਹ ਥੋੜੀ ਆਨੀ ਵੀ ਉਹਦਾ ਵਿਆਹ ਨਹੀਂ ਕਰਨਾ, ਮੈਂ ਤੇ ਆਨੀ ਆ ਵੀ ਥੋੜੀ ਧੀਰਜ ਰੱਖ।
ਪਤਾ ਨਹੀਂ ਕਿੰਨੀ ਕੁ ਹੋਰ ਧੀਰਜ ਰੱਖ ਲੈ ਇਹਨੂੰ। ਤੁਸੀਂ ਇਹਨਾਂ ਨੂੰ ਬੁਲਾਓ, ਮੈਂ ਉਹਦੇ ਨਾਲ ਆਪੇ ਗੱਲ ਕਰ ਲੈਣਾ। ਬੁਲਾਓ, ਕਿੱਥੇ ਹੈਗੀ ਹੈ?
ਵੇਖ ਸੇਵਕ, ਕਾਹਲਾ ਨਾ ਪੈ ਪੁੱਤ, ਉਹਦੀ ਕੁੜੀ ਦੀ 8ਵੀਂ ਦੀ ਪੜ੍ਹਾਈ ਐ, ਉਹਨੂੰ ਪੇਪਰ ਪੂਪਰ ਦੇ ਲੈਣ ਦੇ।
ਅੱਠਵੀਂ ਦੀ ਪੜ੍ਹਾਈ ਤੇ ਕੀ ਗੱਲ, ਕੁੜੀ ਅਸੀਂ ਇੱਥੇ ਰੱਖ ਲਾਂਗੇ, ਜਿੰਨਾ ਚਿਰ ਉਹਦੇ ਪੇਪਰ ਹੋਣੇ ਇੱਥੇ ਰੱਖ ਲਾਂਗੇ, ਫਿਰ ਕਿਹੜੀ ਗੱਲ ਹੈ?
ਪੁੱਤ, ਤੈਨੂੰ ਇੰਨੀ ਕਾਹਦੀ ਦਿੱਕਤ ਆ? ਘਰ ਦਾ ਸਾਰਾ ਕੰਮ ਕਰਦੀ ਆ, ਸਭ ਕੁਝ ਕਰਦੀ ਆ।
ਮੰਮੀ, ਦਿੱਕਤ ਦੀ ਗੱਲ ਨਹੀਂ ਆ, ਮੇਰੇ ਸਹੁਰਿਆਂ ਰਿਸ਼ਤਾ ਲਿਆਂਦਾ ਹੈ ਤੇ ਜੇ ਜਵਾਬ ਮਿਲ ਗਿਆ ਨਾ ਤੇ ਬੇਇੱਜ਼ਤੀ ਬਹੁਤ ਹੋਣੀ ਹੈ, ਮੈਂ ਤੁਹਾਨੂੰ ਦੱਸਤਾ ਜੇ।
ਕਾਹਦੀ ਬੇਇੱਜ਼ਤੀ ਹੋਣੀ ਹੈ, ਇਹ ਦੱਸ ਤੂੰ ਮੈਨੂੰ। ਅਸੀਂ ਕੋਈ ਰਿਸ਼ਤਾ ਕਰਕੇ ਤੋੜਨ ਡਏ ਆ?
ਮੰਮੀ, ਮੇਰੀ ਗੱਲ ਸੁਣ, ਬੇਇੱਜ਼ਤੀ ਆ, ਅਗਲੇ ਨੂੰ ਘਰੇ ਅਸੀਂ ਬੁਲਾਇਆ, ਸਾਰਾ ਕੁਝ ਵੇਖ ਚਾਖ ਕੇ ਲਿਆ, ਫਿਰ ਨਾ ਕਰ ਦੋ ਸਿੱਧੀ ਠਾ।
ਨਾ ਕਿਹੜੀ?
ਇੱਥੇ ਕਹਿਤਾ ਕਿ ਜੀ ਪਸੰਦ ਆ ਮੈਨੂੰ, ਠੀਕ ਆ, ਮੁੜ ਕੇ ਨਾ ਕਰ ਦੋ।
ਸੇਵਕ, ਰਿਸ਼ਤਿਆਂ ਦੀ ਨਾ ਗੱਲ ਕਰ ਪੁੱਤ, ਰਿਸ਼ਤੇ ਬਥੇਰੇ, ਪਰ ਹਰ ਕੋਈ ਘਰ ਵੇਖਣ ਵਿਖਾਉਣ ਤੇ ਆਉਂਦਾ ਹੀ ਆ ਪੁੱਤ, ਕਾਹਲੇ ਨਹੀਂ ਪਈਦਾ।
ਰਿਸ਼ਤੇ ਬਥੇਰੇ, ਉਹ ਮੇਰੀ ਮਾਂ ਕੁਵਾਰੀ ਨਹੀਂ ਆ, ਮੈਂ ਤੈਨੂੰ ਪਹਿਲਾਂ ਵੀ ਕਹਤਾ, ਉਹਨੂੰ ਆਵਾਜ਼ ਮਾਰੋ, ਮੇਰੇ ਨਾਲ ਗੱਲ ਕਰੇ ਕੋਈ, ਪੁੱਛਾਂ ਉਹਨੂੰ ਮੈਂ ਕੀ ਹਰਜ ਆ।
ਚੱਲ ਰੌਲਾ ਨਾ ਪਾ, ਮੈਂ ਆਵਾਜ਼ ਦੇ ਦੇਣੀ, ਧੀਰਜ ਨਾਲ ਗੱਲ ਕਰ ਸੇਵਕ।
ਰੌਲਾ ਮੇਰੇ ਤੋਂ ਤੁਸੀਂ ਆਪ ਆਉਂਦੇ ਜੇ, ਬੁਲਾਓ ਉਹਨੂੰ ਯਾਰ।
ਹਾਂ, ਅੱਗੇ ਆਵਾਜ਼। ਅੰਜੂ, ਅੰਜੂ, ਇੱਧਰ ਆਈ ਜਰਾ, ਸੁਣ ਲੈ ਇਹਦੀ।
ਨਹੀਂ, ਮੇਰੀ ਗੱਲ ਸੁਣ, ਜੇ ਤੈਨੂੰ ਆਵਾਜ਼ ਦਿੱਤੀ ਆ ਤੇ ਤੂੰ ਵੀ ਨਾਲ ਆ ਕੇ ਬਹਿ ਜਾ, ਤੂੰ ਕਿੱਥੇ ਤੁਰੀ ਫਿਰਨ ਡਈ ਆ?
ਤੇ ਆਵਾਜ਼ ਤੂੰ ਮੰਮੀ ਨੂੰ ਦਿੱਤੀ, ਮੈਨੂੰ ਦਿੱਤੀ ਹੈ? ਮੈਨੂੰ ਕਹਿ ਦਿੰਦਾ।
ਤੂੰ ਛੱਡ, ਤੂੰ ਸਾਰੀਆਂ ਗੱਲਾਂ ਇਹ ਛੱਡ, ਤੂੰ ਮੈਨੂੰ ਦੱਸ ਰਿਸ਼ਤੇ ਵੱਲੋਂ ਮੰਮੀ ਨੂੰ ਕੀ ਕਿਹਾ ਸੀ? ਦੱਸ ਮੈਨੂੰ।
ਉਹੀ ਕਿਹਾ ਵਾ ਜੋ ਤੂੰ ਸੁਣਿਆ ਵਾ ਮੰਮੀ ਕੋਲੋਂ।
ਅੱਛਾ, ਫਿਰ ਨਾ ਆ ਤੇਰੀ?
ਹਾਂ, ਮੇਰੀ ਨਾ ਹੀ।
ਕੋਈ ਵਜ੍ਹਾ ਦੱਸ।
ਵਜ੍ਹਾ ਕਾਹਦੀ ਹੈ? ਮੈਨੂੰ ਨਹੀਂ ਪਸੰਦ, ਮੈਂ ਨਹੀਂ ਕਰਨਾ ਚਾਹੁੰਦੀ।
ਕਿਹੜੀ ਗੱਲੋਂ ਨਹੀਂ ਪਸੰਦ?
ਨਹੀਂ, ਮੈਂ ਤੇਰੀ ਭੈਣ ਆ।
ਮੇਰੀ ਗੱਲ ਸੁਣ, ਤੂੰ ਇਹ ਵੀ ਸੋਚ।
ਤੁਹਾਡੇ ਖਾਨਦਾਨ ਦੀ ਧੀ ਆ, ਕੋਈ ਜਾਨਵਰ ਨਹੀਂ ਹੈਗੀ ਮੈਂ ਕਿ ਜਿੱਥੇ ਦਿਲ ਆਇਆ ਉੱਥੇ ਖੂੰਟੀ ਨਾਲ ਲੈ ਕੇ ਮੈਨੂੰ ਬੰਨਤਾ। ਚੁੱਕਿਆ ਸੰਗਲ ਦੇ ਉਧਰ ਬੰਨ੍ਹਦੇ, ਚੁੱਕਿਆ ਸੰਗਲ ਤੇ ਉਧਰ ਬੰਨ੍ਹ ਦੋ।
ਤੇ ਤੇਰੇ ਪੱਲੇ ਇਹ ਨਹੀਂ ਪੈਂਦੀ ਵੀ ਤੂੰ ਕੁਆਰੀ ਨਹੀਂ ਆ?
ਮਾਂ ਤੇ ਹੈਗੀ ਆ ਨਾ ਇੱਕ ਬੱਚੇ ਦੀ।
ਉਹ ਵੀ ਪਿਓ ਤੇ ਹੈਗਾ ਨਾ ਇੱਕ ਬੱਚੇ ਦਾ, ਤੈਨੂੰ ਪੁੱਤ ਹੀ ਸਾਂਭਣਾ ਪੈਣਾ। ਮੇਨ ਗੱਲ ਇਹ, ਤੈਨੂੰ ਪੁੱਤ ਦੀ ਖਿੱਲੀ ਲੜਨ ਡਈ ਆ ਵੀ ਮੈਨੂੰ ਸਾਂਭਣਾ ਪੈਣਾ, ਤੇ ਤੈਨੂੰ ਇਹ ਨਹੀਂ ਪਤਾ ਵੀ ਉਹਨੇ ਤੇਰੀ ਧੀ ਸਾਂਭਣੀ ਆ।
ਕੋਈ ਕਿਸੇ ਦੀਆਂ ਧੀਆਂ ਨਹੀਂ ਸਾਂਭਦਾ ਏਦਾਂ, ਜਿਨ੍ਹਾਂ ਦੀਆਂ ਆਪਣੀਆਂ ਔਲਾਦਾਂ ਹੋਣ। ਸੁਣ ਲਈ ਮੇਰੀ ਗੱਲ?
ਫਿਰ ਉਹ ਤੇ ਪਾਗਲ ਹੈ ਜਿਹੜੇ ਰਿਸ਼ਤਾ ਲੈ ਕੇ ਆਏ ਆਪਣੇ ਵੱਲ।
ਅਗਲਿਆਂ ਨੂੰ ਲੋੜ ਹੈਗੀ ਹੈ ਨਾ, ਅਸੀਂ ਤਾਂ ਨਹੀਂ ਨਾ ਮੰਗਿਆ ਉਹਨਾਂ ਕੋਲ ਰਿਸ਼ਤਾ, ਅਸੀਂ ਤਾਂ ਨਹੀਂ ਕਿਹਾ ਹਾਏ ਦਿਨ ਕੀ ਵਾਰ ਕੀ ਘੜੀ ਕੀ ਮੰਮੀ ਸ਼ਹਿਰ ਆਏ ਨੂੰ। ਤੇ ਇਹਦੀ ਸੱਸ ਨੂੰ ਕੀ ਮਿਰਚ ਲੜੀ ਮੇਰੇ ਤੋਂ ਜਿਹੜੀ ਰਿਸ਼ਤੇ ਲਿਆ ਲਿਆ ਦੇਣ ਡਈ ਹੈ।
ਚੁੱਪ ਕਰ ਜਾ, ਬਹੁਤਾ ਨਾ ਬੋਲ। ਮੇਨ ਮੁੱਦਾ ਇਹ ਆ ਵੀ ਤੁਸੀਂ ਹਰ ਥਾਂ ਤੇ ਮੇਰੀ ਬੇਇੱਜ਼ਤੀ ਕਰਾਉਣੀ ਹੈ। ਹਰ ਥਾਂ ਤੇ, ਗਲੀ ਮੁਹੱਲੇ ਤੋਂ ਤੁਸੀਂ ਮੇਰੀ ਬੇਇੱਜ਼ਤੀ ਕਰਾਤੀ, ਇੱਥੇ ਤੁਸੀਂ ਮੇਰੀ ਬੇਇੱਜ਼ਤੀ ਕਰਾਉਣ ਡੇ।
ਕੀ ਗਲੀ ਮਹੱਲੇ ਤੋਂ ਬੇਇੱਜ਼ਤੀ? ਗਲੀ 'ਚ ਤੁਰੀ ਫਿਰਦੀ ਹੈ, ਹੈਂ? ਦੱਸ,
ਅਗਲੇ ਕਹਿੰਦੇ ਨਹੀਂ ਆ ਵੀ ਇਹਨੂੰ ਘਰੇ ਬਿਠਾਇਆ।
ਅਗਲਿਆਂ ਦਾ ਕੀ ਮਤਲਬ? ਜਿਹੜੀ ਘਰ ਆਈ ਉਹ ਹੀ ਕਹਿੰਦੀ ਤੈਨੂੰ।
ਸ਼ਹਿਰ 'ਚ ਨਾ, ਸ਼ਹਿਰ 'ਚ ਕਿਸੇ ਨੂੰ ਕੁਝ ਨਹੀਂ ਪਤਾ ਹੈਗਾ। ਘਰ ਦੇ ਉੱਠ ਕੇ ਜਦੋਂ ਗੱਲਾਂ ਕਰਦੇ ਨਾ ਤਾਂ ਲੋਕੀ ਕਰਦੇ ਨੇ, ਜਦੋਂ ਘਰ 'ਚ ਹੀ ਨਹੀਂ ਕੋਈ ਗੱਲ ਕਰੇਗਾ ਬਾਹਰੋਂ ਵੀ ਨਹੀਂ ਕੋਈ ਕਰੇਗਾ। ਪਰ ਇੱਥੇ ਘਰਦਿਆਂ ਦੇ ਮੂੰਹ ਨਹੀਂ ਬੰਦ ਹੁੰਦੇ। ਪਿੰਡ ਕਦੀ ਕਿਸੇ ਨੇ ਗੱਲ ਕੀਤੀ ਦੱਸੀ ਯਾਰ?
ਨਾ।
ਇੰਨਾ ਚਿਰ ਕੱਲੀ ਰਹੀ ਆ, ਦੱਸ ਤੈਨੂੰ ਕੋਈ ਲਾਂਭਾ ਆਇਆ ਉੱਥੋਂ?
ਲਾਂਭਾ ਤੇ ਮੈਨੂੰ ਹੁਣ ਵੀ ਨਹੀਂ ਆਇਆ।
ਹਾਂ, ਮੁੰਡਿਆਂ ਵਾਂਗੂ ਕੰਮ ਕਰਦੀ ਰਹੀ ਪਿਓ ਨਾਲ।
ਤੇ ਬਸ ਫਿਰ ਮੇਰੀ ਗੱਲ ਸੁਣ, ਮੈਂ ਕੋਈ ਗਲਤ ਨਹੀਂ ਸੋਚਿਆ ਇਹਦੇ ਬਾਰੇ, ਉਹ ਵਧੀਆ ਸੋਚਿਆ ਹੋਊਗਾ। ਜੇ ਮੇਰੀ ਸੱਸ ਰਿਸ਼ਤਾ ਕਰਾਉਣ ਡਈ ਆ ਨਾ ਤੇ ਵਧੀਆ ਕਰਾਉਣ ਡਈ ਆ, ਮਾੜਾ ਨਹੀਂ ਉਹ ਕਰਾਉਣ ਡਈ।
ਸੇਵਕ, ਗੱਲ ਤਾਂ ਮੈਂ ਵੀ ਇੱਥੇ ਮੁੱਕਦੀ ਇਹਦੀ ਸੱਸ, ਹਰ ਗੱਲ 'ਚ ਇਹਦੀ ਸੱਸ।
ਹਾਂ।
ਮੇਰੀ ਗੱਲ ਸੁਣ, ਪਿੰਡੋਂ ਜਦੋਂ ਤੂੰ ਆ ਗਿਆ ਸੀ ਨਾ, ਘਰ ਬੂਆ ਸਾਰੇ ਹਰ ਚੀਜ਼ ਨੂੰ ਮੈਂ ਸਾਂਭਿਆ। ਤੈਨੂੰ ਫਿਕਰ ਹੈਗੀ ਹੈ ਚਾਚਿਆਂ ਨਾਲ ਕੀ ਮਾਹੌਲ ਚੱਲਦਾ ਘਰ ਦਾ? ਤੈਨੂੰ ਸਾਰਾ ਪਤਾ ਵੈ ਕਿੰਨਾ ਰੱਫੜਖਾਨਾ ਪਿਓ ਦੇ ਨਾਲ ਸ਼ਹਿਰ ਜਾ ਜਾ ਕੇ ਸਾਰੇ ਕੰਮ ਮੈਂ ਕਰਵਾਉਂਦੀ ਰਹੀ ਆ। ਪੁੱਤਾਂ ਦਾ ਪੂਰਾ ਮੈਂ ਫਰਜ਼ ਨਿਭਾਇਆ ਵੈ।
ਤੇ ਹੁਣ ਵੀ ਮੈਂ ਕਰੂੰਗਾ। ਪਹਿਲਾਂ ਮੈਂ ਕਰਕੇ ਮੈਂ ਸਿਰ 'ਚ ਸਵਾਹ ਹੀ ਪਵਾਈ ਤੁਹਾਡੇ ਕੋਲੋਂ, ਜੇ 3 ਸਾਲ ਘਰੋਂ ਬਾਹਰ ਰਿਹਾ ਮੈਂ।
ਸਵਾਹ ਪਾਈ ਹੈ, ਸਵਾਹ ਉਹਨਾਂ ਨੇ ਪਾਈ ਹੈ ਜਿਨ੍ਹਾਂ ਨਾਲ ਜੁੜ ਜੁੜ ਬਹਿਣਾ ਸੀ, ਅਸੀਂ ਨਹੀਂ ਪਾਈ ਸੀ। ਸਾਨੂੰ ਤੇ ਵੈਸੇ ਨਹੀਂ ਤੂੰ ਨਾ ਇਹ ਪਾਸੇ ਜੀਣ ਜੋਗਾ ਛੱਡਦਾ ਹੈਗਾ। ਤੇਰੇ ਨਾਲ ਖਲੋ ਜੀਏ ਤਾਂ ਬੁਰੇ, ਤੇਰੇ ਨਾਲ ਨਾ ਖਲੋਈਏ ਤਾਂ ਬੁਰੇ।
ਮੇਨ ਮਜ਼ਾ ਮੈਨੂੰ ਦੱਸ ਵੀ ਨਾ ਕਿਉਂ ਕੀਤੀ, ਮੈਂ ਇਹ ਵਜ੍ਹਾ ਪੁੱਛੀ ਤੇਰੇ ਕੋਲੋਂ, ਮੈਂ ਹੋਰ ਕੁਝ ਨਹੀਂ ਪੁੱਛਿਆ।
ਮੈਨੂੰ ਨਹੀਂ ਚੰਗਾ ਲੱਗਾ ਉਹ ਬੰਦਾ।
ਕਿਉਂ ਨਹੀਂ ਲੱਗਾ?
ਸਾਹਮਣੇ ਬਹਿ ਕੇ ਮੇਰੀ ਧੀ ਨੂੰ ਇੱਕ ਵਾਰੀ ਆਵਾਜ਼ ਨਹੀਂ ਉਹਨੇ ਦਿੱਤੀ ਕਿ ਬੇਟਾ ਜੀ ਇੱਧਰ ਆਓ, ਤੁਹਾਡੀ ਮੰਮੀ ਨਾਲ ਮੇਰਾ ਵਿਆਹ ਹੋ ਰਿਹਾ ਵਾ, ਤੁਸੀਂ ਸਮਝਦਾਰ ਹੋ, ਕੋਈ ਗੱਲ ਕੋਈ ਬਾਤ। ਅੱਜ ਕੱਲ੍ਹ ਬੱਚੇ ਸਿਆਣੇ ਨੇ, ਬੱਚਿਆਂ ਨਾਲ ਵੀ ਬਰਾਬਰ ਦੇ ਗੱਲ ਹੁੰਦੀ।
ਤੇਰੇ ਦਿਮਾਗ 'ਚ ਇਹ ਨਹੀਂ ਪੈਂਦੀ ਵੀ ਪਹਿਲਾਂ ਇਹ ਚੀਜ਼ਾਂ ਚੰਗੀਆਂ ਲੱਗਦੀਆਂ?
ਬਿਲਕੁਲ ਹੁੰਦੀਆਂ ਨੇ ਮੰਮੀ, ਕਿਉਂ ਨਹੀਂ ਹੁੰਦੀਆਂ? ਸਮਾਂ ਬਦਲ ਗਿਆ ਵਾ। ਮੈਂ ਵੀ ਤਾਂ ਜਿਹੜਾ ਵਿਆਹ ਕਰਾਉਣ ਲੱਗੀ ਆਪਣੀ ਕੁੜੀ ਦੇ ਕਹਿਣ ਤੇ ਕਰਾਉਣ ਲੱਗੀ ਆ, ਆਪਣੀ ਮਰਜ਼ੀ ਨਾਲ ਤਾਂ ਨਹੀਂ ਕਰਾਉਣ ਲੱਗੀ। ਆ ਕੁੜੀ ਨੇ ਹੀ ਰੱਫੜ ਫੜਿਆ ਹੋਇਆ ਵਾ।
ਹਾਂ, ਜਵਾਕੜੀ ਦੇ ਕਹਿਣ ਤੇ ਵਿਆਹ ਕਰਾਓ। ਜਾਂ ਤੇ ਫਿਰ ਉਹ ਗੱਲ ਮੈਂ ਅੱਗੇ ਮਾਤਾ ਨੂੰ ਕਿਹਾ ਸੀ ਕਿ ਜਾਂ ਤੇ ਲਿਖ ਕੇ ਦੇ ਦੇ, ਮੈਂ ਸਾਰੀ ਜ਼ਿੰਦਗੀ ਵਿਆਹ ਨਹੀਂ ਕਰਾਉਣਾ, ਕਹਿ ਤੇ ਨਹੀਂ ਕਰਾਉਣਾ। ਤੇ ਜੇ ਤੇ ਕਰਾਉਣਾ ਹੀ ਤੇ ਖੇਖਣਬਾਜ਼ੀਆਂ ਛੱਡ ਦੇ ਆਪਣੀ। ਸਿੱਧੀ ਤੈਨੂੰ ਗੱਲ ਦੱਸਣ ਡਿਆ ਮੈਂ। ਮੈਂ ਬਹੁਤੀ ਆ ਨਾ ਤੇਰੀ ਗੱਲ, ਹਾਂ ਨਾ, ਮੈਨੂੰ ਇੱਕ ਜਵਾਬ ਚਾਹੀਦਾ ਵੀ ਤੂੰ ਰਿਸ਼ਤਾ ਕਿਉਂ ਨਹੀਂ ਕਰਨਾ, ਬਸ ਹੋਰ ਗੱਲ ਕੋਈ ਨਹੀਂ।
ਗੱਲ ਸੁਣ ਸੇਵਕ, ਜੇ ਤੂੰ ਆਪਣੀ ਮਰਜ਼ੀ ਨਾਲ ਕਰਾ ਸਕਦਾ ਤੇ ਉਹ ਨਹੀਂ ਕਰਾ ਸਕਦੀ? ਉਹਦੀ ਵੀ ਕੋਈ ਜ਼ਿੰਦਗੀ ਹੈ।
ਮੈਂ ਕੁਆਰਾ ਹਾਂ, ਉਹ ਵਿਆਹੀ ਆ।
ਗੱਲ ਵਿਆਹ ਕੁਆਰੇ ਦੀ ਨਹੀਂ ਹੁੰਦੀ।
ਵਿਆਹ
ਮਰਜ਼ੀ ਨਾਲ ਕਿੱਥੇ ਕਰਾਉਣਾ ਈ? ਦੱਸੋ, ਮਰਜ਼ੀ ਨਾਲ ਰਿਸ਼ਤਾ ਫੇਰ ਹੀ ਹੋਣਾ ਜੇ ਕੋਈ ਪਸੰਦ ਆਇਆ ਹੋ ਉਹਨੂੰ।
ਆ ਤੇ ਕੋਈ ਉਹਦੀ ਤੱਕ ਚ ਹੋਊਗਾ ਹੀ।
ਤੇ ਦੱਸੋ ਮੈਨੂੰ।
ਤੈਨੂੰ ਪਤਾ ਤਾਂ ਹੈਗਾ ਵਾ, ਘਰ ਚੱਲ ਕੇ ਰਿਸ਼ਤਾ ਇੱਕ ਆਇਆ ਤੇ ਆਇਆ ਵਾ।
ਕੀ ਮਤਲਬ?
ਤੈਨੂੰ ਪਤਾ ਹੀ ਆ, ਉਹ ਆਇਆ ਸੀ ਉਦੋਂ ਸਾਗਰ ਜਿਹੜਾ ਤੇਰਾ ਦੋਸਤ।
ਸਾਗਰ, ਮੇਰੀ ਸੁਣ ਲਓ ਗੱਲ, ਰਿਸ਼ਤਾ ਮੈਂ ਕਰਨਾ ਆਪਣੀ ਮਰਜ਼ੀ ਨਾਲ ਤੇ ਮੈਂ ਉੱਥੇ ਵਿਆਹ ਨਹੀਂ ਹੋਣ ਦੇਣਾ ਤੇਰਾ।
ਕਿਉਂ, ਕੀ ਖਰਾਬੀ ਹੈ? ਵੇਖ ਸੇਵਕ, ਇੱਥੇ ਕੋਈ ਨਹੀਂ ਸੁਣਦਾ, ਪਾਪਾ ਦੇ ਮੂਹਰੇ ਨਹੀਂ ਮੈਂ ਬੋਲ ਸਕਦੀ। ਤਲਾਕ ਉਹਦਾ ਵੀ ਹੋਇਆ ਹੈ, ਬਾਲ ਬੱਚਾ ਉਹਦਾ ਕੋਈ ਨਹੀਂ। ਮੇਰੀ ਕੁੜੀ ਨੂੰ ਅਪਣਾਏਗਾ ਹਰ ਗੱਲੋਂ ਚੰਗੀ ਤਰ੍ਹਾਂ, ਉਹਦਾ ਆਪਣੇ ਕਿਸੇ ਬੱਚੇ ਪ੍ਰਤੀ ਕੋਈ ਖਿੱਚ ਹੀ ਨਹੀਂ ਹੋਏਗੀ। ਨਾਲ ਵੇਖਣਾ ਪਰਿਵਾਰ ਕਿੰਨਾ ਛੋਟਾ ਜਿਹਾ ਹੈ, ਸਿਰਫ ਭਰਾ ਭਰਜਾਈ ਹੈਗੇ ਨੇ।
ਆ ਮੱਖਣ ਬਾਜ਼ੀਆਂ ਮੈਨੂੰ ਨਾ ਲਾ, ਤੈਨੂੰ ਪਹਿਲਾਂ ਕਹਿਤਾ, ਨਹੀਂ ਉੱਥੇ ਹੋਣ ਦੇਣਾ ਤੇ ਨਹੀਂ ਹੋਣ ਦੇਣਾ ਬਸ।
ਤੇ ਕਿਉਂ, ਕੀ ਖਰਾਬੀ ਹੈ? ਕੋਈ ਖਰਾਬੀ ਦੇ ਨਾਲ ਸ਼ਹਿਰ 'ਚ ਰਵਾਂਗੀ, ਤੁਹਾਡੇ ਲਾਗੇ ਰਵਾਂਗੀ, ਕੋਈ ਦੁੱਖ ਕੋਈ ਸੁੱਖ ਤੁਸੀਂ ਮੇਰੇ ਕੋਲ। ਉਹ ਤੋਂ ਤੇਰਾ ਸਭ ਤੋਂ ਜ਼ਿਆਦਾ ਜਾਣਨ ਵਾਲਾ ਤੇਰਾ ਜਿਗਰੀ ਹੈਗਾ ਯਾਰ ਦੋਸਤ।
ਤਾਂ ਹੀ ਤੇ ਮੈਂ ਨਹੀਂ ਹੋਣ ਦੇਣਾ।
ਤਾਂ ਹੀ ਤੇ ਕਹਿਣ ਡਿਆ।
ਕਿਉਂ?
ਕੋਈ ਲੋੜ ਨਹੀਂ, ਜਿਹੜਾ ਤੁਸੀਂ ਨਾਲ ਰਲੇ ਜਾਣੇ, ਜਿਹੜੇ ਤੁਸੀਂ ਸ਼ਹਿਵਾਂ ਦਿੰਦੇ ਜੇ, ਤੁਸੀਂ ਟਲੋ। ਤੁਹਾਨੂੰ ਮੈਂ ਇੰਨੀ ਗੱਲ ਕਹਿਣ ਡਿਆ, ਤੁਹਾਡੀ ਸ਼ਹਿ ਤੇ ਇਹ ਕੁਝ ਹੋਣ ਡਿਆ ਆ।
ਸੇਵਕ। ਤੇ ਤੈਨੂੰ ਇਹੀ ਸ਼ਹਿ ਦਿੱਤੀ ਸੀ, ਤੂੰ ਸਾਡੀ ਸ਼ਹਿ ਤੇ ਚੱਲਣ ਡਿਆ, ਤੂੰ ਸੱਸ ਦੇ ਪੂਰਨਿਆਂ ਤੇ ਚੱਲਣ ਡਿਆ ਨਾ।
ਜਾਂ ਤੇ ਫਿਰ ਘਰੋਂ ਨਿਕਲੇ, ਨਿਕਲ ਜੇ ਤੇ ਕਰਾ ਲੈ, ਜਿੱਦਾਂ ਮੈਂ ਨਿਕਲਿਆ ਹਾਂ ਬਾਹਰ ਘਰੋਂ।
ਲੈ
ਸ਼ਰਮ ਕਰ, ਸ਼ਰਮ।
ਧੀਆਂ ਘਰੋਂ ਨਿਕਲ ਜਾਂਦੀਆਂ ਹੁੰਦੀਆਂ।
ਤੇ ਫਿਰ ਤੁਸੀਂ ਮੇਰੇ ਤੇ ਕੀ ਆਉਂਦੇ ਜੇ? ਮੇਰੇ ਤੇ ਕਾਹਦੇ ਆਉਂਦੇ? ਮੈਂ ਤੇ ਘਰੋਂ ਨਿਕਲ ਕੇ ਕਰਾਇਆ ਸੀ।
ਤੈਨੂੰ ਦੱਸਦੀ ਵੀ ਤੂੰ ਜਿਹੜਾ ਏਡਾ ਹੋਇਆ ਨਾ ਕਲਪਨਾ ਚ ਆਇਆ ਵੀ ਹਾਂ ਜਾਂ ਇਹ ਇਹਦੀ ਮੰਨਦੇ ਆ, ਮੈਂ ਤੈਨੂੰ ਤਾਂ ਕਿਹਾ ਵੀ ਜੇ ਤੂੰ ਕਰਾ ਲੇ ਤੇ ਇਹ ਕਰਾ ਲੂ ਤੇ ਤਾਂ ਕੀ ਆ।
ਮੈਂ
ਸੇਵਕ, ਹੋਲੀ ਬੋਲ, ਤੇਰੀ ਸੱਸ ਆ ਜਾਏਗੀ, ਦੋ ਵਾਰੀ ਲੰਘ ਕੇ ਵੇਖ ਗਈ ਆ।
ਸੱਸ ਨੂੰ ਕਰਤੂਤਾਂ ਦਾ ਪਤਾ ਤੇਰੀਆਂ ਦਾ ਕੀ ਕਰਦੀ।
ਕਰਤੂਤਾਂ ਕੀ ਕਰਤੂਤਾਂ ਮੈਂ ਘੋਲਦੀ ਆ?
ਮੇਰੀ ਸੁਣ ਗੱਲ, ਤੈਨੂੰ ਹੁਣ ਮੈਂ ਦੱਸਦਾ, ਮੈਨੂੰ ਪਹਿਲੇ ਦਿਨ ਤੋਂ ਪਤਾ ਲੱਗਣ ਡਿਆ ਸੀ ਕੀ ਚੱਲਣ ਡਿਆ ਕੀ ਨਹੀਂ। ਐਡਾ ਪਾਗਲ ਨਹੀਂ ਆ ਮੈਂ ਕੋਈ, ਐਡਾ ਸ਼ਦਾਈ ਨਹੀਂ।
ਜਿਹੜੀ ਸੱਸ
ਜਿੱਦਣ ਉਹ ਆਇਆ ਸੀ ਨਾ ਤੇ ਤੈਨੂੰ ਲੱਭਦਾ ਆਇਆ ਸੀ, ਤੇ ਜਿੱਦਣ ਤੂੰ ਗਈ ਆ ਨਾ, ਸਾਡੇ ਵਾਸਤੇ ਨਹੀਂ ਗੱਡੀ ਆਈ, ਸਪੈਸ਼ਲ ਤੇਰੇ ਵਾਸਤੇ ਆਈ, ਤੇ ਗੱਲਾਂ ਬਾਤਾਂ ਤੂੰ ਸ਼ੁਰੂ ਤੋਂ ਕਰਨ ਡਈ ਆ।
ਨਹੀਂ ਮੰਮੀ।
ਚੁੱਪ ਕਰ ਜਾ। ਮੇਰੀ ਸੱਸ ਨੇ ਦੱਸਿਆ ਮੈਨੂੰ ਕੀ ਕਰਦੇ ਫਿਰਦੇ ਹੋ ਜਦੋਂ ਬੈਠੇ ਹੋ ਇਕੱਠੇ, ਜਿਹੜਾ ਵਹਿੰਦਾ ਸੀ ਅੱਖਾਂ ਨੀਵੀਆਂ ਐਨਕਾਂ ਨੀਵੀਆਂ ਕਰ ਕਰਕੇ। ਹਾਲ ਦੇ ਵਿੱਚ ਕੈਮਰੇ ਲੱਗੇ ਆ, ਮੈਂ ਪਹਿਲਾਂ ਵੀ ਦੱਸਿਆ ਸੀ ਕਿ ਥੋੜਾ ਧਿਆਨ ਨਾਲ ਰਿਹੋ। ਕੱਲੀ ਕੱਲੀ ਕਰਤੂਤ ਦਾ ਮੈਨੂੰ ਪਤਾ ਲੱਗਣ ਡਿਆ ਕੀ ਕਰਦੀ ਫਿਰਦੀ ਆ।
ਕਾਹਦੀ ਕਰਤੂਤ?
ਇਹ ਕਰਤੂਤ ਹੀ ਹੁੰਦੀ ਆ।
ਇੱਕ ਬੰਦਾ ਕਿਸੇ ਨੂੰ ਵੇਖਣ ਦਿਆ, ਮੈਂ ਨਜ਼ਰ ਭਰ ਕੇ ਵੇਖਿਆ ਹੀ ਹੈ। ਨਾਲ ਆਪੇ ਤਾਂ ਗੱਲਾਂ ਬਾਤਾਂ ਉੱਥੇ ਵਿਆਹ ਦੀਆਂ ਹੁੰਦੀਆਂ ਸੀ, ਮੇਰਾ ਧਿਆਨ ਪੈ ਗਿਆ ਗੱਲਾਂ ਸੁਣਦੇ ਸੁਣਦੇ। ਤੇ ਕੀ ਹੋ ਗਿਆ ਜੇ ਕੋਈ ਮਨ ਨੂੰ ਮੇਰੇ ਜੱਚਦੇ?
ਹਾਂਜੀ, ਤੇ
ਕੀ ਗੱਲ ਹੈ? ਮੇਰਾ ਮਨ ਨਹੀਂ, ਮੇਰੇ ਅੰਦਰ ਨਹੀਂ ਹੈਗਾ ਦਿਲ ਹੈ? ਉਹਦੇ ਅੰਦਰ ਨਹੀਂ ਕਿਸੇ ਲਈ ਜਗ੍ਹਾ ਬਣ ਸਕਦੀ ਕੀ? ਹਮੇਸ਼ਾ ਤਾਂ ਤੁਹਾਡੇ ਆਖੇ 'ਚ ਰਹੀ ਹਾਂ। ਸੇਵਕ ਵੇਖ, ਤੂੰ ਮੇਰਾ ਭਰਾ ਮੈਂ, ਹੋਰ ਤੇ ਕਿਸੇ ਨਾਲ ਮੈਂ ਗੱਲ ਕਰ ਨਹੀਂ। ਸੇਵਕ, ਏਦਾਂ ਨਾ ਕਰ, ਮੈਂ ਕਿਤੇ ਹੋਰ ਵਿਆਹ ਨਹੀਂ ਕਰਾਉਣਾ, ਬਸ ਮੈਂ ਤੈਨੂੰ ਕਹਿ ਦਿੱਤਾ ਈ।
ਮੈਂ ਤੈਨੂੰ ਕਹਿ ਦਿੱਤਾ ਈ, ਵਿਆਹ ਤੇ ਤੇਰਾ ਮੇਰੀ ਮਰਜ਼ੀ ਨਾਲ ਹੋਊਗਾ ਈ।
ਮੇਰੀ ਗੱਲ ਸੁਣ, ਇਹਨੇ ਹੁਣ ਸਾਡੀ ਕਿੱਥੇ ਮੰਨਣੀ ਆ ਹੈ? ਤੇ ਇਹਨੇ ਮੰਨੀ ਆਪਣੇ ਘਰ ਵਾਲੀ ਤੇ ਉਹਦੇ ਮਗਰ ਲੱਗ ਕੇ ਆਪਣੀ ਸੱਸ ਦੇ ਮਗਰ ਲੱਗਾ ਈ। ਜੋ ਉਹਨੇ ਕਿਹਾ ਉਹ ਇਹਨੇ ਕਰਨਾ ਹੀ। ਇਹਨੇ ਅੰਜੂ ਦੇ ਆਖੇ ਕੋਈ ਨਹੀਂ ਲੱਗਣਾ।
ਇਹ ਗੱਲ ਤੇ ਤੁਹਾਡੀ ਸਹੀ ਆ, ਜੋ ਤੁਸੀਂ ਕਹਿਣ ਡਏ ਹੋ ਸਹੀ ਆ। ਇਹਨੇ ਹੁਣ ਸੱਚੀ ਨਹੀਂ ਸੁਣਦਾ, ਇਹ ਸਾਡਾ ਪੁੱਤ ਥੋੜੀ ਹੁਣ, ਇਹ ਤਾਂ ਸੱਸ ਦਾ ਜਵਾਈ ਬਣਿਆ ਤੇ ਜਵਾਈ ਨਹੀਂ, ਉਹਨਾਂ ਦਾ ਪੁੱਤ ਹੀ ਬਣ ਕੇ ਰਹਿ ਗਿਆ,
ਬਸ
ਠੀਕ ਹੈ।
ਮਾਂ ਪਿਓ ਨਜ਼ਰ ਨਹੀਂ ਆਉਂਦਾ।
ਇਹੋ ਤੇ ਗੱਲ ਤੁਹਾਨੂੰ ਰੜਕਦੀ ਆ। ਮੈਨੂੰ ਸਾਂਭਣ ਵਾਲੇ 3 ਸਾਲ ਉਹ ਸੀ, ਤੇ ਮੈਂ ਉਹਨਾਂ ਦੀ ਕਿਉਂ ਨਾ ਸੁਣਾ ਜਦੋਂ ਮੈਨੂੰ ਕੱਢਿਆ ਸੀ ਬਾਹਰ ਤੋਂ। ਤੇ ਮੇਰੀ ਸੁਣੋ ਗੱਲ, ਉਹਨਾਂ ਖਿਲਾਫ ਇੱਕ ਸ਼ਬਦ ਨਹੀਂ ਨਿਕਲਦਾ ਜਿਹਦਾ। ਤੇਰਾ ਚੰਗਾ ਸੋਚਣ ਡਿਆ, ਮਾੜਾ ਨਹੀਂ ਸੋਚਿਆ ਉਹਨਾਂ।
ਹਾਂ, ਗੱਲ ਸੁਣ ਅੰਜੂ, ਜਿਹਨੇ 3 ਸਾਲ ਰੱਖਿਆ ਤੇ ਉਹ ਸਹੀ, ਉਹ ਸਹੀ ਨੇ, ਜਿਹਨੇ ਜੰਮਿਆ ਪਾਲਿਆ ਏਡਾ ਕੀਤਾ ਤੇ ਉਹ ਮਾਂ ਪਿਓ ਐਵੇਂ ਹੀ ਆ।
ਉਹਨਾਂ
ਉਹ ਗਲਤ ਹੋ ਗਏ।
ਹੈਂ, ਨਾ ਭੈਣ ਦਾ ਸਕਾ, ਨਾ ਮਾਂ ਦਾ, ਨਾ ਪਿਓ ਦਾ।
ਨਾ ਤੁਹਾਡੇ ਵਾਂਗ ਮੇਰੇ ਤੇ ਇਲਜ਼ਾਮ ਨਹੀਂ ਲਾਏ।
ਹਾਂ,
ਲੱਗੀ ਸਮਝ? ਤੇ ਜੇ ਅੱਜ ਐਡੀ ਤਗੜੀ ਕੋਠੀ ਪਈ ਆ ਨਾ ਉਹਨਾਂ ਦੀ ਬਦੌਲਤ, ਜੇ ਮੈਂ ਕਿਸੇ ਚੰਗੇ ਕੰਮ ਤੇ ਲੱਗਾ ਉਹਨਾਂ ਦੀ ਬਦੌਲਤ, ਉਹਨਾਂ ਦਾ ਅਹਿਸਾਨ ਹੈ ਮੇਰੇ ਸਿਰ ਤੇ।
ਸੇਵਕ, ਆ ਦੁਨੀਆ 'ਚ ਆਇਆ ਨਾ, ਆਪਣੇ ਮਾਂ-ਬਾਪ ਦੀ ਬਦੌਲਤ ਹੀ ਆਇਆ ਮੈਂ। ਕੋਈ ਉਹਨਾਂ ਦਾ ਨਾਲ ਹੀ ਤੇਰਾ ਵਜੂਦ ਹੈਗਾ ਵੈ।
ਤੇ ਨਾ ਜੰਮਦੇ, ਨਾ ਜੰਮਦੇ।
ਐ ਨਾ ਭੁੱਲ। ਨਾ ਜੰਮਦੇ।
ਅੰਜੂ, ਇਹਦੇ ਨਾਲ ਨਾ ਅੰਜੂ ਮੱਥਾ ਲਾ, ਇਹਨੇ ਤੇਰੀ ਸੁਣਨੀ ਕੋਈ ਗੱਲ?
ਪੁੱਠੀਆਂ ਗੱਲਾਂ ਘੱਟ ਕਰਿਆ ਕਰ। ਤੇ ਮੇਰੀ ਸੁਣ ਲਾ, ਮੈਂ ਨਹੀਂ ਕਰਾਣਾ ਤੇ ਨਹੀਂ ਕਰਾਣਾ ਵਿਆਹ।
ਕਿਉਂ ਪੈਸੀ ਜਾਨਾ ਸੇਵਕ ਪੁੱਤ, ਇਹਨਾਂ ਮਾਵਾਂ ਧੀਆਂ ਨੇ ਤੈਨੂੰ ਕਿੱਥੇ ਵਾਰੇ ਆਉਣ ਦੇਣਾ ਵਾ? ਇਹ ਤੇ ਬਸ ਨਾ ਮੈਨੂੰ ਹੀ ਨਹੀਂ ਵੇਖ ਸਿਖਾਉਂਦੀਆਂ। ਤੂੰ ਮੇਰੇ ਵੱਲ ਦੀ ਗੱਲ ਕੀ ਕਰ ਦਿੰਦਾ ਵਾ ਇਹਨਾਂ ਨੂੰ, ਤੇ ਇਹ ਵਾ ਵੀ ਇਹ ਖਰੇ ਸੱਸ ਦਾ ਹੀ ਹੋ ਕੇ ਰਹਿ ਗਿਆ ਵਾ।
ਓਹੋ ਮੰਮੀ ਜੀ, ਤੁਸੀਂ ਕਾਹਤੋਂ ਟੈਨਸ਼ਨ ਲੈਂਦੇ ਜੀ? ਕੀ ਕਹਿੰਦੀ ਨਹੀਂ ਕਰਾਉਣਾ ਵਿਆਹ? ਉੱਥੇ ਹੀ ਹੋਣਾ ਹੈ ਵਿਆਹ, ਹੋਊ ਮੇਰੀ ਮਰਜ਼ੀ ਨਾਲ, ਭਾਵੇਂ ਮੁੰਡਾ ਮੈਨੂੰ ਕੋਈ ਹੋਰ ਕਿਉਂ ਨਾ ਲੱਭਣਾ ਪਵੇ। ਹੁਣ ਮੈਂ ਤੈਨੂੰ ਇੰਨੀ ਗੱਲ ਦੱਸਤੀ ਓ, ਮੁੰਡਾ ਛੱਡ, ਹੁਣ ਭਾਵੇਂ ਤੇਰੇ ਵਾਸਤੇ ਬੰਦਾ ਲੱਭ ਲਾਂ ਮੈਂ, ਵਿਆਹ ਤੇ ਤੇਰਾ ਮੈਂ ਕਰਾ ਕੇ ਰਹਿਣਾ। ਤੇ ਜੇ ਵਿੱਚ ਟੋਕਾ ਟਾਕੀ ਕੀਤੀ ਤੇ ਮੈਂ ਚੁੱਕ ਕੇ ਬਾਹਰ ਮਾਰਨਾ ਘਰੋਂ, ਨਾ ਮੈਂ ਪਿੰਡ ਵਾਲੇ ਘਰ ਰਹਿਣ ਦੇਣਾ ਈ ਤੇ ਨਾ ਮੈਂ ਇੱਥੇ ਰਹਿਣ ਦੇਣਾ ਈ।
ਸੁਣ ਲਾ।
ਹੱਕ ਮੇਰਾ ਦੋਵਾਂ ਘਰਾਂ ਤੇ ਹੀ।
ਆਈ ਕਰਤੂਤ ਮੁੰਡੇ ਦੀ ਹੈ ਆਪਣੀ ਭੈਣ ਨਹੀਂ ਲੈ ਪਿਆ ਖੇਪਣ ਸੱਸ ਬਦਲੇ।
ਦੇਖ ਲਓ ਕਿ ਜ਼ਬਰਦਸਤੀ ਹੈ, ਮੇਰੇ ਨਾਲ ਜ਼ਬਰਦਸਤੀ ਮੇਰੇ ਵਿਆਹ ਦੀ।
ਹਾਂ, ਚੱਲ ਕੋਈ ਨਹੀਂ।
ਮੇਰੀ ਕੁੜੀ ਨੂੰ ਵੀ ਨਹੀਂ ਪਸੰਦ ਹੈ, ਨਹੀਂ ਕਰਨਾ ਮੈਂ ਵਿਆਹ। ਨਾਲ ਇੰਨਾ ਵੀ ਕੀ ਹੋਇਆ, ਸ਼ਹਿਰ ਆਏ ਨੂੰ ਟਾਈਮ ਕੀ ਹੋਇਆ ਅਜੇ? ਮੈਨੂੰ 6 ਮਹੀਨੇ ਸਾਲ ਦਾ ਦਿਓ ਮੈਨੂੰ ਕੋਈ ਇੱਥੋਂ ਦਾ ਹਵਾ ਪਾਣੀ ਮੈਨੂੰ ਪਛਾਣ ਦਾ ਲੈਣ ਦਿਓ, ਮੈਂ ਪਿੰਡ ਥਾਂ ਰਹਿਣ ਵਾਲੀ।
ਭੈਣ ਜੀ, ਤੁਸੀਂ ਵੀ ਕੁਝ ਸਮਝਾ ਲਓ, ਮੱਤ ਪਾ ਲਓ ਧੀ ਦੇ ਖਾਨੇ, ਕਿ ਤੁਸੀਂ ਤਾਂ ਸਗੋਂ ਸ਼ਹਿਵਾਂ ਦੇਣ ਦੇ ਜੇ।
ਤੁਸੀਂ ਨੂੰ ਸਮਝਾਇਆ ਮੇਰੇ ਪੁੱਤ ਨੂੰ ਤੇ ਮੈਂ ਕੀ ਸਮਝਾਵਾਂ ਉਹਨੂੰ? ਤੁਸੀਂ ਸਮਝਾ ਤੇ ਦਿੱਤਾ।
ਆ ਤੇ ਤੁਸੀਂ ਸਮਝਾ ਲਓ।
ਤੁਹਾਡਾ ਪੜਿਆ ਹੀ ਬੋਲਦਾ ਵਾ ਉਹ। ਜੋ ਤੁਸੀਂ ਕਹਿੰਦੇ ਜੇ ਨਾ, ਉਹੋ ਹੀ ਬੋਲਦਾ ਵਾ।
ਮੰਮੀ,
ਆਹੋ, ਔਰ ਆਪਣਾ ਦਿਮਾਗ ਤੇ ਗਾੜੀ ਉਹ ਚੂਚਾ ਹੈ ਨਾ।
ਚੁੱਪ ਕਰ ਜਾਓ, ਇੱਕ ਸ਼ਬਦ ਹੋਰ ਮੂੰਹ ਚੋਂ ਨਿਕਲ ਗਿਆ ਨਾ ਤੁਹਾਡੇ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਤੁਹਾਨੂੰ ਮੈਂ ਇੰਨੀ ਗੱਲ ਦੱਸਤੀ ਜੀ।
ਕੀ ਕਰ ਲੇਗਾ? ਕੱਢ ਹੀ ਲਾ ਤੂੰ ਸ਼ਬਦ ਜਿਹੜਾ ਕੱਢਣਾ।
ਮੈਂ ਬੜਾ ਕੁਝ ਕਰ ਲੈਣਾ ਜੇ ਮੈਂ ਕਰਨ ਤੇ ਆ ਗਿਆ। ਚੁੱਪ ਕਰਕੇ ਬੈਠੇ ਰਹੋ, ਮੇਰੇ ਗਾੜੀ ਬੋਲਣਾ ਨਹੀਂ ਕਿਸੇ ਨੇ।
ਹਾਂ।
ਕਰ ਜਾ ਮੰਮੀ ਚੁੱਪ। ਜਦੋਂ ਦਿਨ ਹੈਗੇ ਸੀ ਨਾ ਤੇਰੇ ਕੋ ਇਹਨੂੰ ਸੁਧਾਰਨ ਦੇ, ਉਦੋਂ ਤੂੰ ਗੱਲ ਨਾ ਲਾ ਲਿਆ ਨਾ ਮੇਰਾ ਪੁੱਤ ਹੈਗਾ ਵਾ, ਕੱਲਾ ਕੱਲਾ ਮੇਰਾ ਪੁੱਤ ਹੈ। ਉਦੋਂ ਤਾਂ ਤੂੰ ਗੱਲ ਨਾ ਲਾ ਲਿਆ, ਅੱਜ ਤੈਨੂੰ ਗੱਲ ਨਾ ਆਉਣ ਦਾ ਟਾਈਮ ਆਇਆ ਨਾ ਤੇ ਮਾਂ ਅੱਗੇ ਬੋਲਣ ਦਿਆ ਨੀ, ਗਿੱਠ ਜ਼ਬਾਨ ਚਲਾਉਣ ਦਿਆ। ਸ਼ਰਮ ਕਰ ਸੇਵਕ।
ਪੰਪ ਦੇਣ ਵਾਲੀ ਤੇ ਫਿਰ ਤੂੰ ਆ ਮੰਮੀ ਨੂੰ।
ਮੈਂ ਕੀ ਪੰਪ ਦਿੱਤਾ?
ਪੰਪ ਹੀ ਦੇਣ ਦੀ, ਮੇਰੇ ਖਿਲਾਫ ਭੜਕਾਉਣ ਨਹੀਂ ਆ।
ਮੇਰੀ ਗੱਲ ਸੁਣ।
ਤਾਂ ਹੀ ਤੈਨੂੰ ਘਰੋਂ ਕੱਢਣ ਡਿਆ ਮੈਂ।
ਅੱਛਾ।
ਤੇਰੀ ਜ਼ਬਾਨ।
ਏਦਾਂ ਨਾ ਹੰਕਾਰ ਨਹੀਂ ਚੰਗਾ ਹੁੰਦਾ ਹੈ, ਮਹਿਲ ਮਾੜੇ ਦਾ, ਰਿਸ਼ਤਿਆਂ ਦਾ ਰੱਖ ਮਾਨ।
ਜਦੋਂ ਨਾ ਸਾਰਾ ਕੁਝ ਆਪਣੇ ਸਿਰ ਤੇ ਕੀਤਾ ਹੋਵੇ ਨਾ, ਹੰਕਾਰ ਬੰਦੇ 'ਚ ਆ ਜਾਂਦਾ ਈ।
ਵੇਖ ਸੇਵਕ, ਇਹਨੇ ਆਪਣੀਆਂ ਜੋ ਜਿੱਦਾਂ ਪਕਾਉਣੀਆਂ ਨੇ ਨਾ, ਤਾਂ ਇਹਨੇ ਮਾਂ ਨੂੰ ਤੇਰੇ ਖਿਲਾਫ ਕਰੀ ਜਾਂਦੀ।
ਤੇ ਮੰਮੀ ਆਪਣੀ ਓਹੋ, ਮੈਨੂੰ ਤੁਸੀਂ ਸਾਰਾ ਦੱਸਿਆ ਸੀ, ਮੈਂ ਸਿਰਫ ਇਹਨਾਂ ਦੇ ਮੂੰਹੋਂ ਸੁਣਨਾ ਚਾਹੁੰਦਾ ਸੀ।
ਤੈਨੂੰ ਮੈਂ ਦੱਸਿਆ ਸੀ ਨਾ ਸਾਗਰ ਵੱਲੋਂ। ਸੁਣ ਲਿਆ ਨਾ ਅੱਜ ਫਿਰ।
ਤੇ ਰਹੀ ਗੱਲ ਜਿੱਦਾਂ ਮੈਂ ਆਪਣੇ ਇਹਨਾਂ ਨੂੰ ਪਕਾਉਣ ਹੀ ਨਹੀਂ ਦੇਣੀ।
ਨਹੀਂ, ਮੇਰੀ ਗੱਲ ਸੁਣ, ਉਹ ਵੀ ਤਾਂ ਤੁਹਾਡੇ ਜਾਣਨ ਵਾਲੇ ਹੈਗੇ ਨਾ।
ਬਾਲ ਬੱਚਾ ਮਾਸੀ ਜੀ ਉਹਨਾਂ ਦਾ ਕੋਈ ਨਹੀਂਗਾ, ਸਮਝਣ ਦੀ ਕੋਸ਼ਿਸ਼ ਕਰੋ। ਮੇਰੀ ਕੁੜੀ ਨੂੰ ਉਹ ਚੰਗੀ ਤਰ੍ਹਾਂ ਪਾਲਣਗੇ, ਪੋਸਣਗੇ, ਪਿਆਰ ਦੇਣਗੇ। ਉਸ ਦਿਨ ਉਹਨਾਂ ਨੇ ਗਲ ਨਾਲ ਲਾਇਆ, ਮੈਨੂੰ ਦੱਸਿਆ ਸਾਰਾ ਕੁਝ। ਆਹ ਜਿਹੜਾ ਆਇਆ ਸੀ, ਕੀ ਨਾਮ ਉਹਦਾ, ਬਬਲੂ?
ਬੱਬਲ।
ਇਹਨਾਂ ਨੂੰ ਪਤਾ ਹੋਊਗਾ।
ਬੱਬਲ। ਉਹਨੇ ਤਾਂ ਪੁੱਛ ਗਿੱਛ ਵੀ ਨਹੀਂ ਕੀਤੀ।
ਚੱਲ।
ਵੇਖ ਅੰਜੂ, ਅਸੀਂ ਜੋ ਕਰਨ ਨੇ ਚੰਗਾ ਹੀ ਕਰਨ ਨੇ। ਉਹ ਉਹਦਾ ਦੋਸਤ ਆ, ਉਹਦਾ ਉਹਦੇ ਨਾਲ ਕਾਰੋਬਾਰ ਵੀ ਚੱਲਦਾ ਵਾ। ਦੋਸਤੀ, ਕਾਰੋਬਾਰ ਤੇ ਰਿਸ਼ਤੇ ਸਾਰਾ ਕੁਝ ਇਕੱਠੇ ਹੋਏ ਨਾ ਤੇ ਖਿਚੜੀ ਬਣ ਜਾਂਦੀ ਆ।
ਮੰਮੀ, ਮੇਰੀ ਗੱਲ ਸੁਣੋ, ਰਹੀ ਗੱਲ ਬੱਬਲ ਦੀ, ਉਹ ਨਹੀਂ ਨਾ ਪਸੰਦ, ਰਿਸ਼ਤਾ ਕੋਈ ਹੋਰ ਲੱਭ ਲਓ।
ਮੈਂ ਤੈਨੂੰ ਇੱਕ ਹੋਰ ਮੁੰਡਾ ਦੱਸਿਆ ਸੀ ਨਾ, ਉਹਨੂੰ ਬੁਲਾ ਲੈਨੇ ਆ।
ਮੁੰਡਾ ਛੱਡੋ, ਭਾਵੇਂ ਬੰਦਾ ਹੋਵੇ, ਇਹਨੂੰ ਘਰੋਂ ਕੱਢਣਾ ਜੋ, ਇਹਨੂੰ ਨਹੀਂ ਰੱਖਣਾ ਹੁਣ ਮੈਂ।
ਤੁਹਾਡੀ ਪਸੰਦ ਨਹੀਂ
ਮੈਂ ਉੱਧਰ ਚੱਲ ਜੰਨੀ ਆ।
ਉਦਾਂ ਤੈਨੂੰ ਮੈਂ ਜਾਣ ਨਹੀਂ ਦੇਣਾ, ਬੇਇੱਜ਼ਤੀ ਨਹੀਂ ਕਰਾਉਣੀ, ਤੋਰੂੰ ਤੇ ਤੈਨੂੰ ਵਿਆਹ ਕੇ ਹੀ।
ਹੋਣੀ ਗੱਲ।
ਤੇ ਰਹੀ ਗੱਲ ਤੁਹਾਡੀ, ਪਿੰਡ ਵਾਲੇ ਘਰ ਤੇ ਤੁਹਾਨੂੰ ਮੈਂ ਵੜਨ ਨਹੀਂ ਦੇਣਾ, ਇਹ ਵੀ ਸੁਣ ਲਓ, ਭਾਵੇਂ ਮੈਨੂੰ ਵੇਚਣਾ ਕਿਉਂ ਨਾ ਪਵੇ।
ਹਾਂ, ਤੇ ਉਹ ਵੀ ਵੇਚਦੇ ਤੇ ਇੱਥੋਂ ਵੀ ਫੜ ਕੇ ਕੱਢਦੀ ਹਨਾ।
ਇੱਥੋਂ ਨਹੀਂ ਮੈਂ ਨਿਕਲ ਦੇਣਾ ਤੁਹਾਨੂੰ, ਰੱਖੂ ਮੈਂ ਤੁਹਾਨੂੰ ਆਪਣੇ ਘਰੇ ਹੀ। ਇਹਨੂੰ ਤੇ ਕੱਢਣਾ ਨਾ ਜਿਹੜੀ ਵਿੱਚ ਆ ਬੋਲਦੀ ਆ, ਪੰਪ ਦਿੰਦੀ ਜਿਹੜੀ।
ਪਹਿਲੇ ਇਹਦਾ ਹੀ ਨਿਬੇੜਾ ਕਰ, ਇਹਦੇ ਲੱਛਣ ਨਹੀਂ ਮੈਨੂੰ ਸਹੀ ਜਾਪਦੇ। ਇਹਨੂੰ ਅੰਦਰ ਬੰਦ ਕਰਕੇ
ਬਸ ਮੰਮੀ।
ਵੇਖ ਲਾ,
ਰੱਖ ਜਿੰਨੇ ਦਿਨ ਤੱਕ ਕਿਤੇ ਵਿਆਹ ਨਹੀਂ ਦਿੰਦਾ।
ਸੁਣ ਲਿਆ ਜੇ?
ਹੁਣ ਤੁਹਾਡਾ ਤੇ ਰਹਿ ਨਹੀਂ ਗਿਆ ਨਾ ਭੈਣ ਦਾ ਭਰਾ ਨਾ ਤੇਰਾ ਪੁੱਤ।
ਹਾਂ ਹਾਂ।
ਹੁਣ ਉਹ ਸੱਸ ਦੀ ਗੱਲ ਸੁਣਦਾ ਹੀ, ਹਰ ਗੱਲ ਹੀ ਸੱਸ ਦੀ ਸੁਣਦਾ ਹੀ।
ਆ ਲੈ, ਆ ਬੋਲਣ ਲੱਗੇ ਜਿੰਨਾ ਦੀ ਘਰੇ ਕੋਈ ਨਹੀਂ ਸੁਣਦਾ ਹੁੰਦਾ, ਇਹ ਮੈਨੂੰ ਸਲਾਹਾਂ ਦੇਣ ਡੇ।
ਸ਼ਰਮ ਕਰ, ਸ਼ਰਮ ਕਰ, ਤੇਰਾ ਪਿਓ ਹੈ ਪਿਓ।
ਤੂੰ ਹੀ ਨਹੀਂ ਸੁਣਦਾ। ਹਾਂ,
ਤੇ ਮੈਂ ਪੁੱਤ ਆ ਪੁੱਤ ਉਹਦਾ, ਗਲਤ ਨਹੀਂ ਸੋਚਣ ਡਿਆ ਮੈਂ।
ਤੇ ਪੁੱਤਾਂ ਵਾਲੀ ਕਰ। ਨਹੀਂ ਕਰਾਣਾ ਮੈਂ ਵਿਆਹ, ਬਸ ਮੈਂ ਕਿਤੇ ਵੀ ਨਹੀਂ ਕਰਾਉਂਦੀ।
ਤਾਂ ਮੈਂ ਇਹ ਤੈਨੂੰ ਮੈਂ ਦੱਸ ਦੂੰ ਫਿਰ।
ਹਾਂ, ਮੈਂ ਕਿਤੇ ਵੀ ਨਹੀਂ ਕਰਾਉਣਾ ਈ। ਜ਼ਬਰਦਸਤੀ ਨਹੀਂ ਮੇਰੇ ਨਾਲ ਕਰ ਸਕਦਾ ਤੂੰ, ਤੈਨੂੰ ਮੈਂ
ਜੇ ਮੇਰੀ
ਹਾਂ, ਭਰਾ ਦੇ ਸਿਰ
ਕਹਿ ਦਿੱਤਾ ਈ।
ਗੱਲ ਸੁਣ ਮੰਮੀ, ਮੇਰੀ ਗੱਲ ਸੁਣੋ, ਪਿਆਰ ਨਾਲ ਨਹੀਂ ਮੰਨਦੀ, ਜ਼ਬਰਦਸਤੀ ਮੈਨੂੰ ਕਰਨੀ ਆਉਂਦੀ ਹੈ।
ਤੇ ਚੜ ਕੇ ਤੇ ਬੈਠੀ ਰਹਿ ਫਿਰ।
ਕੀ ਕਰੇਗਾ, ਕੀ ਕਰੇ?
ਮੇਰੀ ਨਾ ਧਿਆਨ ਨਾਲ ਸੁਣ ਲਓ ਗੱਲ, ਜੇ ਮੇਰੇ ਨਾਲ ਕੋਈ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਨਾ ਤੇ ਮੈਂ ਆਪਣੀ ਕੁੜੀ ਲੈ ਕੇ ਨਾ ਚਲੀ ਜਾਣਾ ਜੇ।
ਤੇ ਮੈਂ ਜਾਣ ਦਿੰਨਾ।
ਮੇਰੀ ਗੱਲ ਸੁਣ,
ਅੰਜੂ।
ਬਹਿ ਜਾ, ਬਹਿ ਜਾ ਇੱਥੇ।
ਬਹਿ ਜਾ। ਮੇਰੇ ਹੁੰਦਿਆਂ ਇਹੋ ਜਿਹਾ ਕੰਮ ਨਹੀਂ ਹੋ ਸਕਦਾ। ਹਾਂ।
ਧੱਕਾ, ਸਰਾਸਰ ਧੱਕਾ ਹੁੰਦਿਆ ਮੇਰੇ ਨਾਲ
ਨਹੀਂ ਪੁੱਤਰ, ਨਹੀਂ,
ਮੰਮੀ
ਪਾਪਾ।
ਤੇਰੇ ਨਾਲ ਧੱਕਾ ਨਹੀਂ ਹੋਊਗਾ ਤੇਰੇ ਨਾਲ।
ਮੇਰੀ ਗੱਲ ਸੁਣੋ, ਕਿਸੇ ਨਾ ਹੋਸਟਲ ਵਾਲੇ ਨਾਲ ਗੱਲ ਕਰੋ, ਕੁੜੀ ਇਹਦੀ ਹੋਸਟਲ ਤੋਰੀਏ, ਰਹਿਣ ਦੋ ਕੁੜੀ ਇਹਦੀ ਇੱਥੇ।
ਨਹੀਂ ਨਹੀਂ, ਆ ਗੱਲ ਗਲਤ ਹੈਗੀ ਸੇਵਕ, ਆ ਕੰਮ ਨਾ ਕਰੀ। ਤੈਨੂੰ ਮੈਂ ਦੱਸਾਂ, ਮੇਰੀ ਕੁੜੀ ਮੇਰੇ ਤੋਂ ਦੂਰ ਨਹੀਂ ਹੋਣੀ ਚਾਹੀਦੀ। ਮੈਂ ਕਿਸੇ ਹੋਸਟਲ ਦੀ ਮੰਮੀ ਨੂੰ ਜਾਣ ਦੇਣਾ ਜੇ ਤੁਹਾਨੂੰ ਕਹਿ ਦਿੱਤਾ ਜੇ।
ਤੂੰ ਚੁੱਪ ਕਰ ਜਾ, ਜਿੰਨਾ ਚਿਰ ਤੇਰਾ ਵਿਆਹ ਨਹੀਂ ਨਾ ਹੁੰਦਾ, ਕੁੜੀ ਇਹਦੀ ਕੱਢੋ ਹੋਸਟਲ।
ਕੁੜੀ ਸਾਡੀ ਜ਼ਿੰਮੇਵਾਰੀ ਹੋਣਾ ਚਾਹੀਦੀ, ਸੇਵਕ ਦੀ ਜ਼ਿੰਮੇਵਾਰੀ ਆ।
ਰਹੀ ਗੱਲ ਪੜ੍ਹਾਈ, ਆਂਦੇ ਨਾ ਪੜ੍ਹਾਈ, ਪੜ੍ਹਾਈ ਪੂਰੀ ਕਰਨ ਤੱਕ ਇੱਥੇ ਰੱਖ ਲਓ।
ਸੇਵਕ ਜਿੱਦਾਂ ਮਰਜ਼ੀ ਪਾਲੇ।
ਇਹਦਾ ਵਿਆਹ ਹੋ ਗਿਆ, ਸਾਲ ਡੇਢ ਸਾਲ ਬਾਅਦ ਕੁੜੀ ਇਹਦੇ ਕੋਲ ਤੋਰਨੀ।
ਮੈਂ ਕਿਹਾ ਇਹ ਪੱਕੀ ਵੀ ਰੱਖ ਲਾਂਗੇ, ਕੋਈ ਨਹੀਂ, ਵਿਆਹ ਦਾਂਗੇ ਕੁੜੀ, ਕੋਈ ਗੱਲ ਨਹੀਂ ਤੇਰੀ। ਤੂੰ ਕੁੜੀ ਦੀ ਨਾ ਚਿੰਤਾ ਕਰ, ਤੂੰ ਆਪਣਾ ਵੇਖ।
ਬਸ ਫਿਰ ਲੈ ਕਰ ਗੱਲ। ਉਹਨਾਂ ਨੂੰ ਮਾੜਾ ਕਹਿਣੀ, ਤੇਰੀ ਕੁੜੀ ਤੱਕ ਪਾਲਣ ਨੂੰ ਤਿਆਰ ਹੀ।
ਹਾਂ
2-3 ਸਾਲ ਹੋਰ ਆ, ਪਲੱਸ 2 ਕਰਾ ਕੇ ਤੈਨੂੰ ਵਿਆਹ ਦਾਂਗੇ।
ਨਾ, ਅਸੀਂ ਬੈਠੇ ਆ ਤੇ ਜ਼ਿਆਦਾ ਟੈਨਸ਼ਨ ਇਹਨੂੰ ਵਿਚਾਰੀ ਭੈਣ ਨੂੰ।
ਮੰਮੀ ਤੁਸੀਂ ਚੁੱਪ ਕਰ ਜਾਓ।
ਤੁਸੀਂ ਲੈਣੀ ਨਹੀਂ ਤੇ ਫਿਰ ਅਸੀਂ ਤਾਂ ਲੈਣੀ ਨਾ ਮਾਂ ਪੁੱਤਾਂ ਨੇ।
ਹਾਂ, ਤੂੰ ਹੀ ਲੈਣੀ ਆ।
ਤੁਹਾਨੂੰ ਜ਼ਿਆਦਾ ਟੈਨਸ਼ਨ ਹੈ। ਜਿਨ੍ਹਾਂ ਦੀ ਧੀ ਘਰ ਬੈਠੀ ਆ ਉਹਨਾਂ ਨੂੰ ਨਹੀਂ ਟੈਨਸ਼ਨ, ਤੇ ਤੁਹਾਨੂੰ ਆ ਵੀ ਹਾਏ ਕਿਉਂ ਬੈਠੀ ਹੈ।
ਮੈਨੂੰ ਤੇ ਇੱਕ ਦਿਨ ਨਹੀਂ ਭੈਣ ਜੀ ਤੁਹਾਡੇ ਮੂੰਹ ਤੇ ਟੈਨਸ਼ਨ ਨਾ ਲੱਗੀ ਨਾ। ਤੁਸੀਂ ਕਿਤੇ ਇੱਕ ਦਿਨ ਸੇਵਕ ਨਾਲ ਗੱਲ ਕੀਤੀ ਆ, ਇਹਦਾ ਤਲਾਕ ਹੋ ਗਿਆ ਵਾ, ਸੈਨ ਸੂਨ ਜਿਹੜੇ ਸਾਰੀ ਕਾਰਵਾਈ ਹੋ ਗਈ ਹੈ, ਇਹਨੂੰ ਕਿਸੇ ਬੰਨੇ ਲਾਈਏ, ਕੋਈ ਰਿਸ਼ਤਾ ਲੱਭ। ਇੱਕ ਦਿਨ ਤੁਸੀਂ ਕਦੀ ਪੁੱਤ ਕੋ ਬਹਿ ਕੇ ਗੱਲ ਕੀਤੀ ਜੇ?
ਮੇਰੀ ਗੱਲ
ਤੁਹਾਨੂੰ ਨੇਰੀ ਆਈ, ਸਾਨੂੰ ਅਜੇ ਆਈ ਨਹੀਂ ਨਾ, ਅਜੇ ਤਾਂ ਤੁਰੀ ਆਈ ਪਿੰਡੋਂ ਸਾਰੇ।
ਮੈਂ ਤੇ ਇਹਨਾਂ ਤੇ ਹੈਰਾਨ ਆ, ਮੇਰੀ ਘਰ ਵਾਲੀ ਬਿਮਾਰ ਹੈ, ਇੱਕ ਵਾਰੀ ਇਹਨਾਂ ਚ ਕਿਸੇ ਨੇ ਹਾਲ ਪੁੱਛਿਆ ਹੋਵੇ।
ਨਾ ਹੁਣ ਵੀ ਨਹੀਂ ਪੁੱਛਦੇ ਪੁੱਤ, ਕਮਰੇ 'ਚ ਜਾ ਕੇ ਉਹਨੂੰ ਪੁੱਛਦੇ ਨਹੀਂ ਕਿ ਤੂੰ ਕਿਉਂ ਲੰਮੇ ਪਈ ਹੈ।
ਨਾ।
ਕੋਈ ਸ਼ਰਮ ਕਰੋ, ਆਪਣੀ ਧੀ ਦੇ ਘਰ ਕੰਮ ਕਰਨ ਡਈ ਆ ਉਹ।
ਚੁੱਪ ਕਰੇਂਗਾ? 2 ਮਿੰਟ ਚੁੱਪ ਕਰ ਜਾ, ਪਿੰਡੋਂ ਫੋਨ ਆਇਆ, ਬੋਲੀ ਨਾ ਵਿੱਚ। ਹੈਲੋ, ਸਤਿ ਸ਼੍ਰੀ ਅਕਾਲ ਚਾਚਾ ਜੀ। ਇੱਥੇ ਹੀ ਨੇ। ਕੀ ਗੱਲ ਹੋ ਗਈ ਚਾਚਾ ਜੀ? ਠੀਕ ਹੈ, ਮੈਂ ਪਾ ਦੇਣੀ ਸੁਨੇਹਾ ਤੁਹਾਡਾ। ਫੋਨ ਡੈਡ ਹੋਇਆ ਹੋਣਾ ਫਿਰ, ਜਾਂ ਟਾਵਰ ਨਹੀਂ ਆਉਂਦੇ ਹੋਣੇ। ਹਾਂਜੀ ਚਾਚਾ ਜੀ। ਕਿਉਂ ਸੇਵਕ ਨੂੰ ਕਿਉਂ? ਚਾਚਾ ਜੀ, ਗੱਲ ਕੀ ਦੱਸੋਗੇ? ਆ ਜਾਂਦੇ, ਕੱਲ ਆ ਜਾਈਏ। ਠੀਕ ਹੈ ਚਾਚਾ ਜੀ। ਪਾਪਾ, ਪਿੰਡੋਂ ਫੋਨ ਆਇਆ ਵਾ।
ਹੂੰ।
ਚਾਚਾ ਹੀ ਬੁਲਾਉਂਦੇ ਨੇ, ਕਹਿੰਦੇ ਸੇਵਕ ਨੂੰ ਲੈ ਕੇ ਤੇ ਤੂੰ ਵੀ ਨਾਲ ਸਾਰੇ ਆਓ ਜਰਾ।
ਐਡਾ ਕੀ ਜ਼ਰੂਰੀ ਕੰਮ ਆ?
ਮੈਨੂੰ ਤੇ ਆਪ ਨਹੀਂ ਪਤਾ, ਮੈਂ ਤਾਂ ਤਿੰਨ ਵਾਰੀ ਪੁੱਛ ਲਿਆ, ਦੱਸੋ ਕੀ ਕੰਮ?
ਤੇਰਾ ਕੀ ਕੰਮ ਪਿੰਡ?
ਆਪਣੇ ਘਰ ਜਾਣਾ, ਚਾਚੇ ਨੇ ਕਿਹਾ ਨਾਲ ਆ।
ਇੱਥੇ ਰਹਿ।
ਕਿਉਂ?
ਤੈਨੂੰ ਜਦੋਂ ਕਿਹਾ ਨਾ ਘਰੋਂ ਬਾਹਰ ਪੈਰ ਨਹੀਂ ਪੁੱਟਣਾ ਤੇ ਨਹੀਂ ਪੁੱਟਣਾ।
ਚੁੱਪ ਕਰ ਜਾ, ਜਦੋਂ ਮੇਰੇ ਪਿਓ ਦੇ ਗੱਲ ਪੈਂਦੇ ਨੇ ਤੂੰ ਨਹੀਂ ਸਾਂਭਣਾ, ਮੈਂ ਆਪੇ ਤੈਨੂੰ ਸਾਂਭ ਲੂੰਗੀ।
ਮੈਂ ਹੀ ਜਾਣਾ ਨਾਲ, ਜੇ ਮੈਨੂੰ ਬੁਲਾਉਣ ਡਿਆ ਨਾ ਤੇ ਮੈਂ ਹੀ ਜਾਊਂਗਾ ਨਾਲ, ਤੂੰ ਇੱਥੇ ਬੈਠੀ ਰਹਿ।
ਹਾਂ, ਮੈਂ ਜਾਣਾ ਹੀ।
ਤੇਰੇ ਕਰਕੇ ਮੈਨੂੰ ਗੱਲਾਂ ਸੁਣਨੀਆਂ ਪੈਣੀਆਂ ਉੱਥੋਂ।
ਮੈਂ ਕੀ ਉੱਥੇ ਕੀਤਾ ਵੈ? ਮੈਂ ਕੀ ਕਰਕੇ ਆਈ ਆ?
ਜ਼ਬਾਨ ਤੇਰੀ ਬੰਦ ਨਹੀਂ ਰਹਿਣੀ, ਬੋਲਣੋਂ ਤੂੰ ਹਟਣਾ ਨਹੀਂ।
ਹਾਂ, ਮੈਂ ਤਾਂ ਉਹਨਾਂ ਦੇ ਮੂਹਰੇ ਬੋਲੀ ਵੀ ਨਹੀਂ ਆ।
ਕੋਈ ਪਤਾ ਨਹੀਂ ਸੇਵਕ ਉੱਥੇ ਵੀ ਹੋਣ ਲੱਗੀ ਕੋਈ ਚੰਨ ਨਾ ਚੜਾਈ ਹੋ।
ਬੋਲਣੋਂ ਤੂੰ ਹਟਣਾ ਨਹੀਂ। ਲੈ ਉਹ ਤੂੰ ਠੇਕਾ ਲਿਆ ਮੇਰੀ ਬੇਇੱਜ਼ਤੀ ਕਰਾਉਣ ਦਾ।
ਤਾਈਓ ਫੋਨ ਆਇਆ ਮਗਰ।
ਇਹਨਾਂ ਨੇ ਲਾ ਲਈ ਸ਼ਰਮ, ਤੂੰ ਚੁੱਪ ਰਹਿ।
ਮੈਂ ਜਾਵਾਂਗੀ ਨਾਲ, ਮੇਰੇ ਪਿਓ ਨੂੰ ਕੁਝ ਕਹਿ ਕੇ ਤੇ ਵੇਖਣ।
ਹਾਂ ਹਾਂ।
ਉਸ ਦਿਨ 2 ਦਿਨ ਵਾਸਤੇ ਗਏ ਤੇ ਕਿੰਨਾ ਬੋਲੇ ਨੇ, ਫਿਰ ਕੀ ਮੈਂ ਨਾਲ ਜਾ ਕੇ ਗੱਲ ਕਰਾਂਗੀ।
ਇਹਨਾਂ ਨੇ ਪਤਾ ਨਹੀਂ ਕੀ ਅੱਖਾਂ ਅੱਗੇ ਪੱਟੀ ਬੰਨੀ ਆ।
ਹੈਲੋ, ਚੁੱਪ ਕਰੇ ਮਾਤਾ, 2 ਮਿੰਟ ਚੁੱਪ ਕਰ ਜਾ, ਨਾਲ ਜਾਣਾ ਮੈਂ
ਆ ਤੇ ਚੱਲ, ਬੁਲਾਇਆ ਉਹਨਾਂ ਨੇ।
ਤੇ ਤੈਨੂੰ ਜਾਣ ਦੀ ਕੋਈ ਲੋੜ ਨਹੀਂ।